ਸਤਿ ਸ੍ਰੀ ਅਕਾਲ ਜੀ। ਅੱਜ ਨਾ ਆਪਾਂ ਤੁਹਾਨੂੰ ਵਿਖਾਉਣ ਲੱਗੇ ਆ ਜਲੰਧਰ ਦੇ ਨਾਲ ਜਿਹੜਾ ਸ਼ਹਿਰ ਆ ਕਰਤਾਰਪੁਰ, ਉੱਥੇ ਕਿਸਾਨ ਮੇਲਾ ਲੱਗਾ ਹੋਇਆ ਜੀ, ਨੌਵਾਂ ਕਿਸਾਨ ਮੇਲਾ, ਜਿਹਦੇ ਵਿੱਚ ਕਿ ਦੇਖਦੇ ਅੰਦਰ ਜਾ ਕੇ ਕੀ ਕੁਛ ਆ। ਵੈਸੇ ਇੱਕ ਵਾਰੀ ਮੈਂ ਮੋਟਾ ਮੋਟਾ ਇਹਦੇ ਬਾਰੇ ਤੁਹਾਨੂੰ ਦੱਸ ਦੇਵਾਂ, ਕਿਉਂਕਿ ਇਹ ਵਾਲਾ ਏਰੀਆ ਜਿਹੜਾ ਹੈਗਾ ਇਹਦੇ ਵਿੱਚ ਤੁਹਾਨੂੰ ਗੰਨੇ ਦੀ ਖੇਤੀ ਤੇ ਆਲੂਆਂ ਦੀ ਖੇਤੀ ਜ਼ਿਆਦਾ ਮਿਲੂਗੀ ਜੀ, ਤੇ ਇਹਦੇ ਨਾਲ ਸੰਬੰਧਿਤ ਹੀ ਅੰਦਰ ਤੁਹਾਨੂੰ ਮਸ਼ੀਨਾਂ ਵੇਖਣ ਨੂੰ ਮਿਲਣਗੀਆਂ ਜੀ। ਜੇ ਆਪਾਂ ਗੱਲ ਕਰਦੇ ਹਾਂ ਜੀ, ਸਭ ਤੋਂ ਪਹਿਲਾਂ ਐਂਟਰੀ ਗੇਟ ਆ ਜਿਹਦੇ ਤੇ ਲਿਖਿਆ ਜੀ ਇਹ ਨੌਵਾਂ ਜੇ ਪੀ ਜੀ ਏ ਕਿਸਾਨ ਮੇਲਾ ਦਾਣਾ ਮੰਡੀ ਕਰਤਾਰਪੁਰ। ਤੇ ਬਿਲਕੁਲ ਇਹਦੇ ਨਾਲ ਇੱਧਰ ਤੁਸੀਂ ਵੇਖ ਸਕਦੇ ਹੋ ਜੀ ਜਿਹੜਾ ਜੰਗ ਏ ਆਜ਼ਾਦੀ ਆ ਇਹ ਬਣਿਆ ਹੋਇਆ ਜੀ। ਤੇ ਇਹ ਵਾਲਾ ਜਿਹੜਾ ਹਾਈਵੇ ਹੈ ਜੀ, ਇਹ ਹੈਗਾ ਜਿਹੜਾ ਅੰਮ੍ਰਿਤਸਰ ਵਾਲਾ ਹਾਈਵੇ, ਜਲੰਧਰ ਤੋਂ ਜਿਹੜਾ ਅੰਮ੍ਰਿਤਸਰ ਨੂੰ ਹਾਈਵੇ ਜਾਂਦਾ ਇਹ ਉਹ ਹਾਈਵੇ ਹੈ ਜੀ। ਤੇ ਇਹਦੇ ਬਿਲਕੁਲ ਨਾਲ ਇੱਥੇ ਪੁਲ ਦੇ ਥੱਲੇ ਦਾਣਾ ਮੰਡੀ ਦੇ ਵਿੱਚ ਇਹ ਲੱਗਾ ਹੋਇਆ ਜੀ ਮੇਲਾ, ਤੇ ਜਿਹਦੇ ਵਿੱਚ ਇਹ ਅਲੱਗ-ਅਲੱਗ ਕੰਪਨੀਆਂ ਹਿੱਸਾ ਲੈ ਰਹੀਆਂ ਜੀ। ਤੇ ਆਜੋ ਵੇਖਦੇ ਆ। ਅਸਲ ਦੇ ਵਿੱਚ ਇਹ ਜਿੰਨੇ ਵੀ ਐਕਸਪੋ ਲੱਗਦੇ ਆ ਜੀ, ਇਹ ਪ੍ਰਾਈਵੇਟ ਹੁੰਦੇ ਆ, ਪ੍ਰਾਈਵੇਟ ਕੰਪਨੀਆਂ ਕਰਵਾਉਂਦੀਆਂ। ਜਿਹੜਾ ਸਰਕਾਰੀ ਐਕਸਪੋ ਹੁੰਦਾ ਉਹ ਜਿਵੇਂ ਆਉਣ ਵਾਲੇ ਦਿਨਾਂ ਦੇ ਵਿੱਚ ਸਤੰਬਰ ਦੇ ਵਿੱਚ ਹੀ ਲੱਗੂਗਾ ਸ਼ਾਇਦ, ਮੈਨੂੰ ਪੱਕਾ ਤਰੀਕ ਦਾ ਨਹੀਂ ਪਤਾ ਗਾ, ਮੈਂ ਆਪਣੇ ਪੇਜ ਤੇ ਉਹ ਪਾ ਦੂੰਗਾ ਡਿਟੇਲ ਉਹਦੀ, ਤੇ ਉਹ ਵੀ ਆਉਣ ਵਾਲਾ ਹੀ ਆ ਜੀ। ਜਿਹੜਾ ਸਰਕਾਰੀ ਹੁੰਦਾ, ਜਿਹੜਾ ਲੁਧਿਆਣੇ ਹੁੰਦਾ ਪੀ ਏ ਯੂ ਪੰਜਾਬ ਯੂਨੀਵਰਸਿਟੀ ਦਾ। ਅਸਲ ਦੇ ਵਿੱਚ ਇਹਨਾਂ ਜਿਹੜੇ ਪ੍ਰਾਈਵੇਟ ਮੇਲੇ ਇਹਨਾਂ ਵਿੱਚ ਜ਼ਿਆਦਾ ਮਸ਼ੀਨਰੀ ਨੂੰ ਪਹਿਲ ਦਿੱਤੀ ਜਾਂਦੀ ਆ ਕਿ ਕੋਈ ਵੀ ਜਿਹੜੀ ਨਵੀਂ ਮਸ਼ੀਨ ਆਉਂਦੀ ਹੈ, ਮਹਿੰਗੀ ਤੋਂ ਮਹਿੰਗੀ ਜਾਂ ਨਵੀਂ ਟੈਕਨੋਲੋਜੀ ਵਾਲੀ, ਉਹ ਤੁਹਾਨੂੰ ਇੱਥੇ ਵੇਖਣ ਨੂੰ ਮਿਲਦੀ ਆ। ਜੇ ਆਪਾਂ ਗੱਲ ਕਰਦੇ ਹਾਂ ਖੇਤੀ ਮਾਹਰਾਂ ਦੀ, ਤੇ ਉਹ ਵੀ ਇੱਥੇ ਆਉਂਦੇ ਆ ਪਰ ਕੁਛ ਲਿਮਟਿਡ ਮਾਤਰਾ ਦੇ ਵਿੱਚ। ਪਰ ਜਿਹੜੇ ਇਹ ਸਰਕਾਰੀ ਮੇਲੇ ਹੁੰਦੇ ਆ ਜਿਵੇਂ ਪੀ ਏ ਯੂ ਹੋ ਗਿਆ ਹਨਾ, ਉਸ ਜਗ੍ਹਾ ਦੇ ਉੱਪਰ ਤੁਹਾਨੂੰ ਇਹ ਚੀਜ਼ਾਂ ਵਧੀਆ ਵੇਖਣ ਨੂੰ ਮਿਲ ਜਾਂਦੀਆਂ, ਮਤਲਬ ਕਿ ਉੱਥੇ ਤੁਹਾਨੂੰ ਜਾਣਕਾਰੀ ਅਲੱਗ ਮਿਲਦੀ ਆ। ਬਾਕੀ ਹੋਰ ਪ੍ਰਦਰਸ਼ਨੀਆਂ ਵੀ ਤੁਹਾਨੂੰ ਉਹਨਾਂ ਦੀਆਂ ਆਪਦੀਆਂ ਵੀ ਮਿਲਣਗੀਆਂ, ਕਿਸਾਨ ਮੈਂ ਆਪਣੀਆਂ ਪੀ ਏ ਯੂ ਵਾਲਿਆਂ ਦੀਆਂ, ਤੇ ਨਾਲ ਦੀ ਨਾਲ ਹੀ ਤੁਹਾਨੂੰ ਪ੍ਰਾਈਵੇਟ ਮੇਲੇ ਦਾ ਵੀ ਆਨੰਦ ਮਿਲੂਗਾ ਜੀ। ਬਾਕੀ ਜੇ ਆਪਾਂ ਗੱਲ ਕਰਦੇ ਹਾਂ ਇਸ ਮੇਲੇ ਦੀ, ਐਕਸਪੋ ਦੀ, ਤੇ ਵੇਖਣ ਨੂੰ ਇਹ ਬਹੁਤ ਇਹਨਾਂ ਨੇ ਮਤਲਬ ਕਿ ਜਿਹੜੀ ਐਂਟਰੀ ਆ ਘੈਂਟ ਬਣਾਈ ਹੋਈ ਆ। ਚਾਰ ਚੁਫੇਰੇ ਬੋਰਡ ਲਗਾਏ ਆ, ਕਿਉਂਕਿ ਆਸੇ-ਪਾਸੇ ਜਿਵੇਂ ਇੱਕ ਪਾਸੇ ਮੇਰੇ ਖਿਆਲ ਦੇ ਨਾਲ ਕੁਛ ਸੇਵਨ ਵਾਲਾ ਵਗੈਰਾ ਉਹਨੂੰ ਕਵਰ ਕੀਤਾ ਗਿਆ, ਤੇ ਇੱਧਰੋਂ ਦਾਣਾ ਮੰਡੀ ਆ, ਤੇ ਜਿਹੜਾ ਐਂਟਰੀ ਆਪਾਂ ਇੱਥੇ ਕਰਦੇ ਆ ਜੀ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਿ ਇਹ ਵਾਲਾ ਏਰੀਆ ਜਿਹੜਾ ਹੈਗਾ ਉਹ ਆਲੂਆਂ ਦੀ ਤੇ ਗੰਨੇ ਦੀ ਖੇਤੀ ਦੇ ਲਈ ਜਾਣਿਆ ਜਾਂਦਾ ਜੀ। ਤੇ ਸਭ ਤੋਂ ਪਹਿਲਾਂ ਜਿਵੇਂ ਇੱਥੇ ਰਾਣਾ ਸ਼ੂਗਰ ਮਿੱਲ ਵਾਲੇ ਜਿਹੜੇ ਕਿ ਚੁਕੰਦਰ ਦੀ ਖੇਤੀ ਵੀ ਕਰਾਉਂਦੇ ਆ ਤੇ ਗੰਨੇ ਦੀ ਵੀ ਕਰਵਾਉਂਦੇ ਆ, ਉਹਨਾਂ ਨੇ ਇੱਥੇ ਇੱਥੇ ਕਾਫੀ ਵੱਡਾ ਜਿਹੜਾ ਆਪਣਾ ਸਟਾਲ ਲਗਾਇਆ ਹੋਇਆ। ਨਾਲ ਦੀ ਨਾਲ ਕੁਛ ਉਹਨਾਂ ਨੇ ਜਿਵੇਂ ਕਿ ਗੰਨੇ ਦੀ ਖੇਤੀ ਦੇ ਨਾਲ ਨਾਲ ਤੁਸੀਂ ਹੋਰ ਕਿਸ ਤਰ੍ਹਾਂ ਹੋਰ ਚੀਜ਼ ਦੀ ਸਹਾਇਕ ਉਹਦੇ ਵਿੱਚ ਨਾਲ ਹੀ ਇਹਨਾਂ ਨੇ ਜਿਵੇਂ ਕਿ ਗੰਨੇ ਦੀ ਖੇਤੀ ਦੇ ਨਾਲ ਜਿਵੇਂ ਕਹਿ ਸਕਦੇ ਹੋ ਵੀ ਮੂਲੀਆਂ ਬੀਜਣੀਆਂ ਹੋਣ, ਟਮਾਟਰ ਲਗਾਉਣੇ ਹੋਣ, ਸਬਜ਼ੀਆਂ ਲਗਾਉਣੀਆਂ ਹੋਣ ਪਹਿਲੇ ਵਾਰ, ਤੇ ਉਹ ਇੱਥੇ ਤਰੀਕੇ ਦੱਸੇ ਹੋਏ ਆ ਜੀ। ਤੇ ਨਾਲ ਦੀ ਨਾਲ ਹੀ ਇੱਥੇ ਇਹਨਾਂ ਦੇ ਮਾਹਰ ਜਿਹੜੇ ਬੈਠੇ ਆ, ਲੱਗੇ ਆ ਹਨਾ। ਆਹ ਦੇਖੋ ਗੰਨੇ ਵਿੱਚ ਆਲੂ ਬੀਜਣ ਵਾਲੀ ਮਸ਼ੀਨ, ਇਹਦਾ ਕੁਛ ਦੂਜੀ ਨਾਲੋਂ ਅਲੱਗ ਚੀਜ਼ ਆ। ਤੇ ਜ਼ਿਆਦਾ ਕਿਸਾਨ ਇੱਥੇ ਤੁਹਾਨੂੰ ਗੰਨੇ ਦੀ ਖੇਤੀ ਵਾਲੇ ਹੀ ਮਿਲਣਗੇ ਜੀ। ਜਿਵੇਂ ਆ ਵੱਡੇ ਆਲੂ ਪੁੱਟਣ ਵਾਲੇ ਆ ਗਏ, ਜਾਂ ਇਹ ਚੁਕੰਦਰ ਦੀ ਖੇਤੀ ਕਰਾਉਂਦੇ ਆ, ਚੁਕੰਦਰ ਪੱਟਣ ਵਾਲੇ ਆ ਗਏ, ਜਾਂ ਗ੍ਰੇਡਰ ਆ ਗਏ ਹਨਾ, ਜਿਹੜਾ ਆਲੂਆਂ ਦੀ ਗ੍ਰੇਡ ਕਰਦੇ ਆ, ਜਾਂ ਜਿਹੜੇ ਆਲੂਆਂ ਦੇ ਬੀਜ ਬਣਾਉਂਦੇ ਆ, ਤੇ ਉਹ ਵੀ ਇੱਥੇ ਆਏ ਹੋਏ।
ਬੀਨ ਕੈਫੇ ਹੈ,
ਚਲੋ ਆਪਾਂ ਵੇਖਦੇ ਆ, ਕੁਛ ਅੰਦਰ ਵੀ ਲਿਖਿਆ ਪਰ
ਹੈਲੋ ਬॉय, ਜੋ ਵੀ ਆਕੇ ਜੁਆਇਨ ਕਰੇਗਾ, ਐਕਸਾਈਟਿੰਗ ਸੇ ਪ੍ਰਾਈਜ਼ਸ ਆ ਮੇਰੇ ਕੋਲ, ਐਕਸਾਈਟਿੰਗ ਪ੍ਰਾਈਜ਼ਸ ਆ। ਜੀਓ ਬੀਪੀ ਐਂਡ ਕੈਸਟਰੋਲ ਵੱਲੋਂ ਐਕਸਾਈਟਿੰਗ ਪ੍ਰਾਈਜ਼ਸ ਆ ਮੇਰੇ ਕੋਲ। ਤੁਸੀਂ ਅ, ਛੋਟਾ ਜਿਹਾ ਕੰਮ ਕਰਨਾ ਹੈ, ਆਗੇ ਸੈਟਅਪ ਤੇ ਜੁਆਇਨ ਕਰਨਾ ਹੈ ਔਰ ਦੋ ਮਿੰਟ ਸਪੀਡੀ ਗੇਮਸ ਤੇ ਵਿਨ ਕਰਨਾ ਐਕਸਾਈਟਿੰਗ ਜਿਹਾ ਪ੍ਰਾਈਜ਼।
ਜੇ ਆਪਾਂ ਗੱਲ ਕਰਦੇ ਆ ਇਸ ਸਾਈਡ ਅਮਨਦੀਪ ਐਗਰੋ, ਕਰਤਾਰ ਟਰੈਕਟਰ, ਕਰਤਾਰ ਕੰਬਾਈਨ ਵਾਲੇ, ਟੈਫੇ ਵਾਲੇ ਆ ਗਏ।
ਅੱਛਾ, ਮੈਂ ਕੁਐਸਚਨ ਮੈਂ ਇੱਕ ਕੁਐਸਚਨ, ਈਜ਼ੀ ਕੁਐਸਚਨ ਜਿਹੜਾ ਹੈ ਮੈਂ ਪੁੱਛਣ ਲੱਗੀ ਹਾਂ।
ਇਧਰੋਂ ਜੀਓ ਤੇ ਜਿਹੜਾ ਬੀਪੀ ਹੈ ਨਾ, ਇਹਨਾਂ ਦੇ ਮੁਗਲੈਲ ਵਾਲੇ ਆ ਗਏ ਜੀ।
ਜੇਕਰ ਕੋਈ ਜਵਾਬ ਦੇਣਾ ਚਾਹੇ ਤਾਂ ਜਲਦੀ ਨਾਲ ਹੱਥ ਖੜਾ ਕਰ ਦੇ ਤੇ ਮੇਰੇ ਕੋਲ ਆ ਜਾਏ। ਓਕੇ, ਕੈਸਟਰੋਲ ਦੇ ਪ੍ਰੋਡਕਟਸ ਡਿਸਪਲੇ ਕੀ ਫॉर ਦੋ ਮਿੰਟ ਸਪੀਡੀ ਗੇਮ ਕੌਣ ਆਏਗਾ?
ਬਾਕੀ ਅਸੀਂ ਛੋਟੇ ਹੁੰਦੇ ਦੇਖਦੇ ਹੁੰਦੇ ਸੀਗੇ, ਕਿਉਂਕਿ ਸਾਡੇ ਵੀ ਏਰੀਏ ਦੇ ਵਿੱਚ ਗੰਨੇ ਦੀ ਖੇਤੀ ਕੁਛ ਹੁੰਦੀ ਸੀਗੀ।
ਮੈਨੂੰ ਆਡੀਅੰਸ ਨਹੀਂ, ਮੈਨੂੰ ਪਾਰਟਿਸਪੇਟਰਸ ਚਾਹੀਦੇ ਆ ਪਾਰਟਿਸਿਪੇਟ ਕਰ ਸਕਣ।
ਉਦੋਂ ਖੰਡ ਮਿੱਲਾਂ ਬਹੁਤ ਚੱਲਦੀਆਂ ਸੀ ਪੰਜਾਬ ਦੇ ਵਿੱਚ। ਉਦੋਂ ਜਿਹੜਾ ਕਮਾਦ ਆ ਉਹ ਹੱਥੀਂ ਛਿੱਲਦੇ ਹੁੰਦੇ, ਲੇਕਿਨ ਹੁਣ ਆਹ ਵਾਲੀਆਂ ਜਿਵੇਂ ਮਸ਼ੀਨਾਂ ਆ ਚੁੱਕੀਆਂ ਜੀ ਗੰਨੇ ਦੀ ਛਿਲਾਈ ਲਈ, ਕਟਾਈ ਲਈ ਤੇ ਲਦਾਈ ਲਈ।
ਜਿੰਨੀ ਵੀ ਆਡੀਅੰਸ ਹੈ, ਮੇਰੀ ਆਵਾਜ਼ ਸੁਣ ਰਹੀ ਹੈ? ਜਿਹਨੂੰ ਆਨਸਰ ਆਉਂਦਾ ਉਹ ਆ ਸਕਦਾ ਮੇਰੇ ਕੋਲ। ਮੈਂ ਪੁੱਛਿਆ ਚਾਰ
ਨਾਲ ਦੀ ਨਾਲ ਹੀ ਮਿੰਟੋ ਮਿੰਟ ਹੀ ਕੰਮ ਜਾਣੀ ਕਿ ਇਹ ਮਸ਼ੀਨਾਂ ਲਵੇੜ ਨਿਬੇੜ ਦਿੰਦੀਆਂ ਜੀ।
ਆ ਜਾਓ ਸਰ,
ਤੇ ਜਿੰਨਾ ਵੀ ਇੱਥੇ ਤੁਸੀਂ ਦੇਖ ਰਹੇ ਹੋ ਜ਼ਿਆਦਾ ਹੈਵੀ ਮਸ਼ੀਨਰੀ ਆ ਜੀ।
ਆ ਜਾਓ, ਆ ਜਾਓ ਫਿਰ ਸਪੀਡੀ ਨਹੀਂ ਲਾਉਂਗੀ।
ਆਹ ਮਸ਼ੀਨ ਕਾਹਦੇ ਕੰਮ ਆਉਂਦੀ ਬਾਈ?
ਟਰੱਕ ਦੇ ਜਿਹੜੇ ਬੋਡੀ ਪਾਰਟਸ ਉਹ ਗਿਣਾਣੇ ਆ ਬਿਨਾਂ ਰੁਕੇ ਹੋਏ, ਠੀਕ ਹੈ?
ਉਹ ਤਾਂ ਉਹ ਆ ਮੱਕੀ ਵੀ ਮੱਕੀ ਵਾਲਾ, ਮੱਕੀ ਦਾ ਅਚਾਰ ਨਹੀਂ ਪਾਉਂਦੇ ਗੇ,
ਜਿਹੜਾ ਜ਼ਿਆਦਾ ਗਿਣਾ ਦੂਗਾ ਮੈਂ ਬਿਨਾਂ ਰੁਕੇ ਹੋਏ।
ਹਾਂ ਹਾਂ,
ਇਹ ਚਾਰ ਰੌ ਕਹਿ ਦਿੰਦੇ ਆ, ਚਾਰ ਲਾਈਨਾਂ ਵੱਢ ਕੇ ਲੈ ਜਾਂਦੀ ਇਕੱਠੀ, ਕਿਉਂਕਿ ਇਹ
ਟਰੱਕ ਦੀ ਬੋਡੀ ਪਾਰਟਸ ਈਜ਼ੀ ਹੈ ਨਹੀਂ?
ਅੱਛਾ, ਉਹ ਵੀ ਦੂਸਰੀ ਬਈ।
ਇਨਕਾ ਮੱਕੀ ਵਾਸਤੇ ਬਹੁਤ ਵੱਡਾ ਇਹਦਾ ਹੈਗਾ,
ਬਾਈਕ ਦੇ
ਹੂੰ, ਉਹ ਦਾਣੇ ਕੱਢਣ ਵਾਲੀ ਹੋਊਗੀ ਪਰਲੇ ਪਾਸੇ ਖੜੀ ਜਿਹੜੇ।
ਪ੍ਰੀਤ ਵਾਲਿਆਂ ਨੇ ਬਣਾਈ ਹੋਈ ਆ ਹਨਾ। ਨਹੀਂ, ਉਹ ਮੱਕੀ ਵੱਢਣ ਵਾਲੀ ਆ, ਮੱਕੀ ਦੇ ਦਾਣੇ ਦੂਣੇ ਉਦੋਂ ਕੱਢਣ ਵਾਸਤੇ, ਛੱਲੀਆਂ ਛੱਲੀਆਂ ਦੇ ਦਾਣੇ ਮੱਕੀ ਵੱਢਣ ਨੂੰ।
ਠੀਕ ਆ, ਹਾਂ ਹਾਂ ਹਾਂ।
ਇਹ ਵਰਗਾ ਯਾਰ ਉਹੀ ਆ ਮਸ਼ੀਨਾਂ ਇੱਥੇ ਉਹੀ ਲੈ ਕੇ ਆਏ ਆ ਇਹ।
ਬਈ ਮੈਂ ਉਹ ਮਹਿੰਗੀਆਂ ਹੋਣਗੀਆਂ ਬਾਈ, ਹਨਾ?
ਮਹਿੰਗੀ ਦਾ ਫਿਰ ਆਮ ਬੰਦੇ ਵਾਸਤਾ ਨਹੀਂ ਆ।
ਹਨਾ,
ਜਿਵੇਂ ਉਹ ਇਹਨੂੰ ਸ਼ਾਇਦ ਡਿੱਗਰ ਕਹਿ ਦਿੰਦੇ, ਆਲੂ ਪੱਟਣ ਵਾਲੀ ਆ, ਇਹਨਾਂ ਨੇ ਨਾਲ ਹੀ ਇੰਜਨ ਲਾਤਾ ਛੇ ਸਿਲੰਡਰ ਦਾ, ਵਿੱਚ ਹੀ ਬਣਾ ਦੇ।
ਆਲੂ ਪੱਟਣ ਵਾਲੀ। ਹਾਂ,
ਨੋ ਤੇ ਨੋ ਕਰਤੀ ਉਹਨਾਂ ਨੇ।
ਨਹੀਂ ਤਾਂ ਇਹਨੂੰ ਨੱਬੇ ਹਾਰਸ ਪਾਵਰ ਦਾ ਨਾ ਅਲੱਗ ਲਾਉਣਾ ਪੈਂਦਾ ਟਰੈਕਟਰ।
ਹਾਂਜੀ ਹਾਂਜੀ ਸਰ, ਬਾਈਕ।
ਇਹਨਾਂ ਨੇ ਵਿੱਚੇ ਤਿਆਰ ਕਰਤੀ।
ਇਹਨਾਂ ਨੇ ਉਹਦੇ ਵਿੱਚ ਹੀ ਲਾ ਕੇ ਮੈਂ ਟਰੱਕ ਦਾ ਇੰਜਨ ਰੱਖਤਾ ਆਪਦਾ ਯਾਰ, ਉੱਤੇ ਪ੍ਰੀਤ ਦਾ ਲਿਖਿਆ, ਪ੍ਰੀਤ ਦਾ ਗੇਅਰ ਬਾਕਸ ਲਿਖਿਆ ਹੋਣਾ ਕਿਤੇ।
ਆ ਵੀ ਲਿਖਿਆ ਪ੍ਰੀਤ।
ਨਹੀਂ, ਆਪਦਾ ਇੰਜਨ ਹੀ ਆਪਦਾ ਇਹਨਾਂ ਦਾ, ਪ੍ਰੀਤ ਉਹ ਵੀ ਲਿਖਿਆ ਚੈਂਬਰ ਤੇ ਆਪਦਾ ਇਹਨਾਂ ਨੇ ਇੰਜਨ ਬਣਾ ਕੇ ਤੇ ਲਾ ਦਿੱਤਾ।
ਆ ਜਾਓ ਇੱਧਰ ਚੱਲ ਗਏ ਆਪਾਂ ਅੰਦਰ।
ਹੂੰ ਆ ਮੇਰੇ ਹਿਸਾਬ ਨਾਲ ਇਹਦੀ ਵੀਡੀਓ ਹੀ ਪਾਈ ਜਾਂਦੇ ਹੈ ਨਾ ਪ੍ਰੀਤ ਵਾਲਿਆਂ ਦੀ ਉਹ। ਚੱਲ ਸਿੱਧਾ ਹੀ ਨਿਕਲ ਚੱਲ ਕਰਾਂ
ਹਾਂ, ਯੋਧਾ ਯੋਧਾ ਐ ਦੀ ਆ ਜੀ।
ਆਈ ਆਈ ਦੀ ਲੱਕੀ ਡਰਾ ਵੀ ਹੈਗਾ।
ਹਾਂ, ਇਹ ਕਦ ਕਿਹੜੇ ਕਿਹੜੇ ਕੰਮ
ਆ ਰਿਹਾ ਕਿਸਾਨ ਮੇਲਾ ਸੱਤ ਤੇ ਅੱਠ ਸਤੰਬਰ, ਇੰਡੀਅਨ ਐਕਸਟਰਾ ਗ੍ਰੀਨ। ਆਪਾਂ ਵੀ ਪਾਲ ਕੇ ਕੂਪਨ ਕਾਪਨ, ਸ਼ਾਇਦ ਆਪਾਂ ਨੂੰ ਆ ਫਾਰਮ ਟਰੈਕ ਨਿਕਲ ਆਵੇ ਉਨਤਾਲੀ ਹਾਰਸ ਪਾਵਰ।
ਇਹ ਫਾਰਮ ਟਰੈਕ ਰੱਖਿਆ ਇਹਨਾਂ ਨੇ,
ਹੂੰ ਹੱਥ ਨੇ ਇਹ ਪਾਵਾਂਗੇ ਜੇ ਜਾਣ ਲੱਗੇ, ਨਹੀਂ ਤਾਂ ਪਰਚੀਆਂ ਥੱਲੇ ਦੱਬੀਆਂ ਜਾਣਗੀਆਂ ਆਪਣੀਆਂ ਉੱਤੇ ਹੈਂ ਉੱਤੇ ਰਹਿਣਗੀਆਂ ਤਾਂ ਉਹ ਚੱਕ ਲਊ ਅਗਲਾ।
ਉਵੇਂ ਉਵੇਂ ਉੱਤੇ ਰਹਿਣਗੀਆਂ ਨਾ।
ਆਹ ਲੈ ਡਰੋਨ ਦੀ ਆ ਗਏ ਜਿਹੜੇ ਉਹ ਸਪਰੇਅ ਕਰਨ ਵਾਲੇ
ਹਾਂ, ਹਰੇ ਵੀ ਖਿਲਾਰਦੇ, ਕੱਲੀ ਸਪਰੇਅ ਵਾਲੀ ਇਹ ਬਈ।
ਨਹੀਂ, ਸਪਰੇਅ ਕਰਦੇ ਆ।
ਠੀਕ ਆ।
ਇਹ ਤਾਂ ਬਹੁਤ ਚੱਲ ਪਏ ਹੁਣ ਅੱਜ ਕੱਲ,
ਸੀਡ ਕੇਅਰ, ਓਕੇ।
ਕਿਰਾਏ ਤੇ ਆ। ਆਹ ਤਾਂ ਉਹਦੇ ਵਾਂਗੂ ਬਣਾਇਆ ਪਿਆ ਨਾ ਛਾਂ ਦੇ ਵਿੱਚ ਮੇਲਾ, ਜਿਵੇਂ ਆਪਾਂ ਉੱਥੇ ਲੁਧਿਆਣੇ ਜਾਂਦੇ ਜੁੰਦੇ ਹੁੰਦੇ ਆ।
ਐਕਸਪੋ।
ਆ ਵੇਖੀ, ਇਹਦੇ ਸਾਰੇ ਬੀਆਂ ਵਾਲੇ ਤੈਨੂੰ ਵੇਖਣ ਨੂੰ ਦੇਖਣ ਨੂੰ ਮਿਲਣਗੇ।
ਨਿੱਕੇ ਨਿੱਕੇ ਆਲੂ ਇਹ ਆ ਨਾ ਬਈ।
ਇਹਨੂੰ
ਠੀਕ ਆ।
ਮਿੰਨੀ ਟਿਊਬਰ ਆਂਦੇ, ਮਿੰਨੀ ਟਿਊਬਰ ਕਹਿੰਦੇ ਆ ਆਲੂ ਦੇ ਬੀਜ ਨੂੰ, ਛੋਟੇ ਛੋਟੇ ਹੁੰਦੇ ਆ। ਇਹ ਜੀ ਵਨ ਹੁੰਦਾ।
ਆ ਕੀ ਜੀ ਆਹਾ ਓਏ
ਠੀਕ ਹੈ ਜੀ। ਜਿਹੜੀ ਆ ਬੌਲੀ ਦੀ ਪੰਜੀਰੀ ਆ ਜੀ, ਇਹ ਇਹਦਾ ਕੀ ਮਤਲਬ ਮਹੱਤਵ ਆ?
ਸਰ, ਇਹ ਬੌਲੀ ਦੀ ਪੰਜੀਰੀ ਜਿਹੜੀ ਆਪਣੇ ਬੋਡੀ ਵਾਸਤੇ ਬੜੀ ਹੈਲਦੀ ਚੀਜ਼ ਆ।
ਅੱਛਾ, ਤੇ ਇਹ ਇੰਨੀ ਫਿਰ ਬੌਲੀ ਕਿਵੇਂ ਮਤਲਬ ਕਿ?
ਸਾਡਾ ਆਪਣਾ ਫਾਰਮ ਹਾਊਸ ਆ।
ਅੱਛਾ, ਡੇਅਰੀ ਫਾਰਮ ਆ ਜੀ।
ਹਾਂ, ਹਾਂਜੀ, ਸਾਡਾ ਡੇਅਰੀ ਫਾਰਮ ਆ ਤੇ ਜਿਹੜਾ ਪਹਿਲਾ ਦੁੱਧ ਵਾ, ਉਹਨੂੰ ਹੀ ਆਪਾਂ ਇਸ ਤਰ੍ਹਾਂ ਬਣਾ ਲੈਂਦੇ ਹਾਂ, ਪਾਊਡਰ ਡਰਾਈ ਕਰ ਲੈਂਦੇ।
ਅੱਛਾ ਇਹ, ਅੱਛਾ ਠੀਕ ਆ, ਉਹ ਇਹਨੂੰ ਟਰਾਈ ਕਰ ਲੈਂਦੇ ਆ।
ਹਾਂਜੀ ਹਾਂਜੀ।
ਅੱਛਾ, ਇਹ ਕਿੰਨੇ ਦਿਨਾਂ ਦਾ, ਕਿੰਨੇ ਦਿਨਾਂ ਤੱਕ ਤੁਸੀਂ ਬੌਲੀ ਵਰਤ ਲੈਂਦੇ ਜੀ?
ਸਿਰਫ ਪਹਿਲਾ ਦੁੱਧ, ਸਿਰਫ ਪਹਿਲਾ ਦੁੱਧ ਇਹੀ ਸਟੋਰ ਕਰ ਸਕਦੇ ਆ ਆਪਾਂ, ਤੇ ਇਹ ਨਹੀਂ ਕਿ ਬਲਕ ਵਿੱਚ ਮਿਲ ਜਾਂਦਾ ਵਾ ਆਪਾਂ ਨੂੰ।
ਅੱਛਾ, ਜਮਾਂ ਪਹਿਲਾਂ। ਅੱਛਾ ਅੱਛਾ, ਠੀਕ ਆ। ਨਹੀਂ ਤਾਂ ਕਈ ਦਿਨ ਕਈ ਦਿਨਾਂ ਤੱਕ ਬੌਲੀ ਬਣਦੀ ਰਹਿੰਦੀ ਆ ਨਾ ਜੀ।
ਨਹੀਂ, ਸਿਰਫ ਇਹ ਜਿਹੜਾ ਨਾ, ਇਹ ਹਾਈ ਪ੍ਰੋਟੀਨ ਇਹਦੇ ਵਿੱਚ, ਜੋ ਵੀ ਨਿਊਟ੍ਰੀਸ਼ਨਸ ਬਹੁਤ ਸਾਰੇ ਜਿਹੜੇ ਨਾ, ਇਹ ਪਹਿਲੇ ਦੁੱਧ ਵਿੱਚ ਹੀ ਆ, ਸੈਕਿੰਡ ਵਿੱਚ ਨਹੀਂ ਹੈ।
ਅੱਛਾ ਠੀਕ ਆ। ਬਿਸਕੁਟ ਵੀ ਬਿਸਕੁਟ ਵੀ ਬਣਾਏ ਹੋਏ ਹਨਾ ਤੁਸੀਂ?
ਹਾਂਜੀ, ਬਿਸਕੁਟ ਬੋਲੀ ਵਾਲੇ, ਬੋਲੀ ਵਾਲੇ ਰਸ।
ਤੁਸੀਂ ਕਿਹੜੀ ਜਗ੍ਹਾ ਤੋਂ ਜੀ?
ਮੈਂ ਜਲੰਧਰ ਸੇ।
ਜਲੰਧਰ ਤੋਂ।
ਹਾਂਜੀ।
ਤੇ ਆਹ ਕੀ ਚੀਜ਼ ਆ ਇੱਧਰ ਆ ਗਈ?
ਇਹ ਸਰ ਜਿਵੇਂ ਫਰਟੀਲਾਈਜ਼ਰ ਦਾ ਕੰਮ ਦਿੰਦੀਆਂ ਹੈਗੀਆਂ ਵਾ ਪਾਥੀਆਂ, ਖਾਦ ਆ ਇੱਕ।
ਖਾਦ ਆ, ਜਾਨੀ ਕਿ ਖਾਦ ਆ।
ਹਾਂ, ਹਾਂਜੀ।
ਠੀਕ ਹੈ, ਠੀਕ ਹੈ, ਓਕੇ।
ਹਾਂਜੀ।
ਤੇ ਜਦੋਂ ਇਹਦੇ ਵਿੱਚ ਮੰਨ ਕੇ ਜੇ ਕਿਸੇ ਬੂਟਿਆਂ ਨੂੰ ਪਾਉਣੀ ਆ ਉਦੋਂ ਫਿਰ?
ਤੇ ਇਹ ਵੀ, ਹਾਂਜੀ, ਇਹਨੂੰ ਪਾਣੀ ਦੇ ਵਿੱਚ ਭਿਉਂ ਦਿਓ ਤਿੰਨ ਚਾਰ ਦਿਨ ਬਾਅਦ, ਤੇ ਫਿਰ ਇਹ ਜਿਹੜਾ ਪਾਣੀ ਆਪਾਂ ਪਾਵਾਂਗੇ, ਇਹ ਖਾਦ ਦਾ ਕੰਮ ਕਰਦੀ ਹੈ, ਕੀੜੇ ਮਕੌੜੇ ਨਹੀਂ ਲੱਗਦੇ ਤੇ ਜਿਹੜੇ ਫਰੂਟ ਬਹੁਤ ਵਧੀਆ, ਜਿਵੇਂ ਫਰੂਟ ਡਿੱਗਦਾ।
ਠੀਕ ਠੀਕ ਹੈ ਜੀ, ਓਕੇ। ਇਹ ਕੀ ਕੀ ਰੇਟ ਕੀ ਹੈ ਜੀ ਇਹ?
ਇਹ ਡੇਢ ਸੌ ਰੁਪਏ ਦੀ ਹੈ, ਪੰਦਰਾਂ ਸੌ ਰੁਪਏ ਕਿਲੋ ਹੈ।
ਡੇਢ ਸੌ। ਠੀਕ ਆ, ਕਿਉਂਕਿ ਬੌਲੀ ਹੁੰਦੀ ਵੀ ਘੱਟ ਆ, ਥੋੜੀ ਜਿਹੀ ਨਿਕਲਦੀ ਉਹਦੇ ਵਿੱਚੋਂ।
ਹਾਂਜੀ, ਕਿਉਂਕਿ ਪਹਿਲਾ ਦਿਨ ਜਿਹੜਾ ਹੈਗਾ ਵਾ, ਪਹਿਲਾਂ ਆਪਾਂ ਬੱਚੇ ਨੂੰ ਦੁੱਧ ਪਿਲਾਉਣਾ, ਫਿਰ ਲਾਸਟ ਵਿੱਚ ਆਪਾਂ ਪੂਰੀ ਮੱਝ ਖਾਲੀ ਨਹੀਂ ਕਰ ਸਕਦੇ ਕਿਉਂਕਿ ਉਹਦਾ ਕੈਲਸ਼ੀਅਮ ਡਾਊਨ ਹੋ ਜਾਂਦਾ।
ਹਾਂਜੀ
ਇਸ ਕਰਕੇ ਬਹੁਤ ਥੋੜਾ ਦੁੱਧ ਮਿਲਦਾ ਤੇ ਪਹਿਲਾ ਦੁੱਧ ਹੀ ਆਪਾਂ ਯੂਜ਼ ਕਰ ਸਕਦੇ ਹਾਂ।
ਜੀ, ਹੂੰ ਠੀਕ ਹੈ,
ਇਸ ਕਰਕੇ ਮਹਿੰਗੀ ਵੀ ਆ ਔਰ ਹੈਲਦੀ ਵੀ ਬਹੁਤ ਆ। ਅੱਜ ਦੀ ਜਨਰੇਸ਼ਨ ਨੂੰ ਪਤਾ ਨਹੀਂ ਹੈਗਾ ਕਿ ਇਹਦੀ ਚੀਜ਼ ਦੀ ਕੀ ਵੈਲਿਊ ਆ।
ਬਿਲਕੁਲ ਜੀ। ਪਹਿਲਾਂ ਤਾਂ ਕਈ ਦਿਨ ਬੌਲੀ ਪੀਂਦੇ ਰਹਿੰਦੇ ਹੁੰਦੇ ਸੀ ਨਾ, ਹੁਣ ਤਾਂ ਚਲੋ ਜ਼ਮਾਨਾ ਬਦਲ ਗਿਆ।
ਹਾਂਜੀ ਹਾਂਜੀ। ਨਹੀਂ ਨਹੀਂ ਇਹ।
ਇਧਰੋਂ ਆ ਆ ਗਏ ਹਨਾ ਟੂਲ ਵਾਲੇ ਤੇਰੇ ਈਸਟਮੈਨ ਮਾਲਕਾਂ ਕੀ ਨਿਗਾ ਕੋਈ ਲਿਆਏ ਕੋਈ ਨਵੀਂ ਚੀਜ਼ ਕਿ ਪੁਰਾਣੀਆਂ ਹੀ ਆ?
ਈਸਟਮੈਨ ਬਹੁਤ ਮਸ਼ਹੂਰ ਕੰਪਨੀ ਹੈ ਨਾ ਬਈ ਇਹ।
ਜੀ ਸਰ, ਹੋਰ ਦੱਸੋ?
ਹਾਂਜੀ, ਪਛਾਣਿਆ ਤੁਹਾਨੂੰ ਫੇਸਬੁੱਕ ਤੇ ਤੁਹਾਡੀ ਬਹੁਤ ਵੀਡੀਓ ਦੇਖੀ ਦੀ ਹੈ।
ਠੀਕ ਹੈ ਜੀ।
ਹਾਂਜੀ, ਆਪਣਾ ਇੱਥੋਂ ਲੋਕਲ ਹੀ ਆ।
ਕਿਹੜੀ ਜਗ੍ਹਾ ਤੋਂ ਜੀ? ਓਕੇ ਓਕੇ, ਚਲੋ ਅਸੀਂ ਚੈਨਲ ਤੇ ਲੈ ਆਂਦਾ ਤੁਹਾਨੂੰ ਨਾਲ। ਠੀਕ ਹੈ ਜੀ।
ਆ ਬਾਪੂ ਨੂੰ ਜ਼ਰੂਰ ਲਾਓ ਨਾਲ ਚੈਨਲ ਤੇ, ਚੰਗਾ ਬੰਦਾ, ਕਿਉਂਕਿ ਜਿਹੜਾ ਕੰਮ ਹੋਵੇ ਵਧੀਆ।
ਨਹੀਂ, ਲੈ ਲਿਆ ਲੈ ਲਿਆ ਲੈ ਲਿਆ।
ਅੱਜ ਕੱਲ ਬਾਬਿਆਂ ਦਾ ਹੀ ਕੰਮ ਜ਼ਿਆਦਾ ਵਧੀਆ ਨਾ।
ਹਾਂ, ਇਹ ਤਾਂ ਗੱਲ ਇਹ ਤਾਂ ਗੱਲ ਹੈ, ਸਹੀ ਗੱਲ,
ਸਾਡੇ ਮਾੜੇ ਤੁਹਾਡੇ ਬੰਦੇ ਤੇ ਕੌਣ ਕਰਦੇ ਫਿਰ? ਸਹੀ ਗੱਲ ਕਿ ਨਹੀਂ?
ਸਹੀ ਗੱਲ ਹੈ ਜੀ।
ਬਿਲਕੁਲ।
ਲਓ ਜੀ।
ਆਜੋ, ਭੀੜ ਆ ਉਹਨਾਂ ਦੇ।
ਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ?
ਬਹੁਤ ਵਧੀਆ, ਤੁਹਾਡੀ ਨਾ ਵੀਡੀਓ ਦੇਖਦੇ ਹੁੰਦੇ ਅਸੀਂ ਕਈ ਵਾਰੀ।
ਠੀਕ ਹੈ ਜੀ, ਚਲੋ ਧੰਨਵਾਦ।
ਬਹੁਤ ਵਧੀਆ, ਬਹੁਤ ਮਿਹਰਬਾਨੀ, ਬਹੁਤ ਵਧੀਆ ਗਾਈਡ ਕਰਦੇ।
ਠੀਕ ਹੈ, ਓਕੇ, ਸਤਿ ਸ੍ਰੀ ਅਕਾਲ ਜੀ।
sewak singh ਇਹ YouTube ਤੇ ਚੱਲਦੇ ਹੋ ਜੀ?
ਜੀ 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 ਜੀ, ਬਹੁਤ ਵਧੀਆ ਸਰ।
ਹੋਰ ਠੀਕ ਠਾਕ ਹੈ? ਮੈਂ ਨਾ ਤੁਹਾਨੂੰ ਇੱਥੇ ਜੱਜਮੈਂਟ ਕੀਤੀ, ਮੈਂ ਕਿਹਾ ਭਾਜੀ ਲੱਗ ਤੁਹਾਡੇ ਮੈਂ ਬਿਨਾਂ ਰਹਿਣਾ ਪ੍ਰੋਗਰਾਮ, ਕੋਈ ਵੀ ਨਵੀਂ ਇਲੈਕਟ੍ਰੋਨਿਕ ਜਾਂ ਕੋਈ ਚੀਜ਼ ਆਉਂਦੀ ਉੱਥੇ ਤੁਸੀਂ ਨਾ ਸਰਚ ਕਰਕੇ ਸਾਰਾ ਕੁਝ ਦੱਸ ਦਿਓ।
ਅੱਛਾ, ਠੀਕ ਹੈ ਜੀ, ਚਲੋ ਧੰਨਵਾਦ। ਕਿਹੜੀ ਜਗ੍ਹਾ ਤੋਂ ਜੀ?
ਅਸੀਂ ਭੁਲੱਥ ਨਾਲ ਹੀ।
ਭੁਲੱਥ, ਠੀਕ ਹੈ ਠੀਕ ਹੈ, ਚਲੋ
ਹਾਂਜੀ, ਵੇਖ ਕੇ ਚਲੋ ਇੱਦਾਂ ਬੰਦਾ ਵੇਖ ਕੇ ਮਿਲੇ ਫਿਰ।
ਬਸ ਆਈ ਹੈ ਜੀ ਜਾਣਕਾਰੀ, ਬਸ ਠੀਕ ਠਾਕ।
ਹਾਂਜੀ ਹਾਂਜੀ, ਹੋਰ ਠੀਕ ਠਾਕ।
ਓਕੇ, ਸਤਿ ਸ਼੍ਰੀ ਅਕਾਲ। ਚਲੋ ਲਓ ਜੀ, ਆਪਣੇ ਇੱਕ ਚੀਜ਼ ਤਾਂ ਦੇਖੀ ਹੈ, ਸਭ ਤੋਂ ਜ਼ਿਆਦਾ ਭੀੜ ਜ਼ਿਆਦਾ ਟੂਲ ਵਾਲੇ ਤੇ ਹੁੰਦੀ ਆ ਹਨਾ, ਜਿੱਥੇ ਇਹ ਵਾਲੀ ਹੁੰਦੀ ਆ ਆਪਣਾ ਪਾਵਰ ਟੂਲ ਹੋ ਗਏ, ਜਾਂ ਜਿਵੇਂ ਇੱਧਰ ਵੇਖਿਆ ਹੁਣ ਬੋਪਾ ਰਾਈ, ਜਿੱਥੇ ਆਮ ਚੀਜ਼ ਕੰਮ ਦੀ ਹੈ, ਇਹਦੇ ਤੇ ਬਹੁਤ ਜ਼ਿਆਦਾ ਭੀੜ ਹੈਗੀ ਆ। ਤੇ ਜਾਂ ਜਿਵੇਂ ਇਸ ਤੋਂ ਅੱਗੇ ਆਏਗਾ ਤੂੰ, ਜਿੱਥੇ ਉਹ ਟਾਰਚਾਂ ਟੂਰਚਾਂ ਆਈਆਂ ਨਹੀਂ ਹੁੰਦੀਆਂ, ਜਿਹੜੀਆਂ ਆਮ ਲੋਕਾਂ ਦੇ ਚੀਜ਼ਾਂ ਵਰਤਣ ਦੇ ਲਈ ਆ, ਉਹਨਾਂ ਸਟਾਲਾਂ ਤੇ ਸਭ ਤੋਂ ਵੱਧ ਭੀੜ ਆ। ਨਹੀਂ ਤਾਂ ਹੁਣ ਆ ਜਿਵੇਂ ਵਿਹਲੇ ਬੈਠੇ ਆ, ਇਹਨਾਂ ਵਾਲੇ ਪ੍ਰੋਡਕਟ ਪਤਾ ਕੀ ਆ, ਇਹ ਇਹ ਯਾਰ ਚੀਜ਼ ਬਹੁਤ ਵਧੀਆ ਹੈ, ਵੇਖੀਏ। ਆਹ ਆਹ ਚੀਜ਼ ਘੈਂਟ ਆ ਜੀ। ਬੁਰਸ਼ ਬਣਾਏ ਇਹਨਾਂ ਨੇ, ਇਹ ਦੰਦਾਂ ਵਾਲੇ, ਲੱਕੜ ਦੇ ਆ, ਨਾਈਲੋਨ।
ਲੱਕੜ ਦੇ ਬਈ, ਚੰਗੀ ਗੱਲ ਆ।
ਇਹ ਮੇਰੇ ਖਿਆਲ ਨਾਲ ਬਾਈ ਕੋਟਕਪੂਰੇ ਤੋਂ ਆ ਨਾ? ਹਾਂ, ਆਪਾਂ ਉੱਥੇ ਮਿਲੇ ਸੀਗੇ ਹਨਾ। ਅੱਛਾ, ਉਹ ਆਉਂਦਾ ਸਾਰਾ ਇਹਨਾਂ ਦਾ ਹੈਂਡਮੇਡ ਹੀ ਆ ਕੰਮ। ਆਹ ਦੇਖੋ, ਆ ਪੈਨ ਪੈਨ ਬਣੇ ਹੋਏ ਆ ਗੱਤੇ ਦੇ, ਤੇ ਇਹਦੇ ਪਿਛਲੇ ਪਾਸੇ ਬੀ ਸਿੱਟੇ ਲਾਏ ਹੋਏ ਆ, ਵੀ ਜਦੋਂ ਤੁਸੀਂ ਇਹ ਵਰਤ ਕੇ ਸੱਟ ਤਾ ਨਾ, ਤੇ ਇਹ ਖਰਾਬੀ ਨਹੀਂ ਕਰੂਗਾ, ਮਤਲਬ ਕਿ ਬੀ ਬੀ ਉੱਗਣਗੇ ਇਹਦੇ ਵਿੱਚ। ਹਾਂ ਹਾਂ, ਜਿਹਨੇ ਇਹ ਜਿੰਨਾ ਵੀ ਇਹ এনवायरमेंਟ ਦੇ ਲਈ ਇਹਨਾਂ ਨੇ ਰੱਖਿਆ ਹੋਇਆ ਸਾਨੂੰ। ਹਾਂ ਸਰ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਭਾਜੀ, ਤੁਹਾਨੂੰ ਮਿਲ ਕੇ ਬਹੁਤ ਹੀ ਲੱਗਾ। ਤੁਹਾਡੀ ਐਡ ਦੇਖੀ ਦੀ ਰੋਜ਼, ਪਰ ਤੁਹਾਡੇ ਦਰਸ਼ਨ ਪਹਿਲੀ ਵਾਰ ਹੋਏ।
ਚਲੋ ਧੰਨਵਾਦ ਬਾਈ, ਹੋਰ ਦੱਸੋ?
ਘਰੇ ਪਰਿਵਾਰ ਕਿੱਦਾਂ?
ਬਸ ਠੀਕ ਹੈ ਜੀ, ਚਲੋ ਹੋਰ ਹੂੰ ਓਕੇ ਬਾਈ।
ਚਲੋ ਮਹਾਰਾਜ ਸ਼ੁਕਰ ਹੈ, ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਭਰਾ।
ਲਓ ਜੀ, ਤੇ ਮੈਨੂੰ ਲੱਗਦਾ ਇਹਨਾਂ ਦੀ ਮਸ਼ੀਨਰੀ ਵੱਡੀ ਆ, ਇਹ ਜਨਰੇਟਰ ਜਦੋਂ ਬਣਾਉਂਦੇ ਆ ਤੇ ਇਹਦਾ ਫਿਰ ਇਕੱਲੇ ਪੋਸਟਰ ਹੀ ਲੈ ਕੇ ਆਏ ਆ ਵਿਚਾਰੇ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ? ਉਹ ਤੋਂ ਬਾਅਦ ਇਹ ਆਦੀਵਾਸੀ ਆ ਗਏ ਹਨਾ, ਇਹ ਇਹਨਾਂ ਨੇ ਬਹੁਤ ਖਰੂ ਪਾਇਆ। ਇਹ ਤੈਨੂੰ ਹਰੇਕ, ਜਿਵੇਂ ਹੁਣ ਇਹਨਾਂ ਦਾ ਤੇਲ ਨਹੀਂ ਹਰੇਕ ਮੇਲੇ YouTube channel ਤੇ ਆਇਆ, ਤਕੜੇ ਤਕੜੇ ਬੰਦੇ ਫੜ ਕੇ ਹਨਾ, ਇਸੇ ਤਰ੍ਹਾਂ ਹੀ ਇਹਨਾਂ ਨੇ ਆਹ ਹਰੇਕ ਐਕਸਪੋ ਤੇ ਤੈਨੂੰ ਮਿਲਦੇ ਆ। ਇਹ ਕਾਹ ਚੀਜ਼ ਆ, ਕੇ ਵਾਲੇ ਆ ਗਏ
ਆਹਾ, ਇਹ ਤਾਂ ਬਈ ਤਰੱਕੀ ਨਹੀਂ ਕਰਕੇ ਅੱਗੇ ਨਾਲੋਂ।
ਕਿਵੇਂ ਕਿਵੇਂ ਬਈ?
ਇਹ ਹੁਣ ਚਿੱਟੇ ਵਾਲੇ ਜਾ ਗਏ, ਅੱਗੇ ਇਹ ਉਹ ਨਹੀਂ ਕੱਲੇ ਬਾਹਰ ਮੇਜ਼ ਜਿਹਾ ਲਾ ਕੇ ਖੜੇ ਹੁੰਦੇ ਸੀਗੇ।
ਨਹੀਂ ਨਹੀਂ ਨਹੀਂ, ਹੁਣ ਵੀ ਮਹਿੰਗੇ ਚ ਆ ਇਹ, ਪਹਿਲਾਂ ਵੀ ਮਹਿੰਗੇ ਚ ਹੀ ਆਉਂਦੇ ਹੁੰਦੇ ਸੀਗੇ।
ਤੇ ਜਿਨ੍ਹਾਂ ਦੇ ਜ਼ਿਆਦਾ ਜਿਵੇਂ ਆਹ ਪ੍ਰੋਡਕਟ ਹੈ ਨਾ, ਆਵੇ ਸ਼ਹਿਦ ਖਵਾਈ ਜਾਂਦੇ ਆ ਚੈੱਕ ਕਰ ਕਰਕੇ। ਨਹੀਂ, ਚੈੱਕ ਕਰਾ ਕੇ ਉਹ ਇੱਕ ਬੂੰਦ ਜੀ ਲਾਉਣੀ ਹੁੰਦੀ, ਉਹ ਲਪੇਟਦੇ ਜੀ ਆਏ ਆ ਬਾਈ। ਕਰੋ ਚੈੱਕ ਕਰਾ।
ਕਰੋਗਾ ਸਰ।
ਯਾਰ ਚਮਚਾ ਮੇਰੇ ਯਾਰ, ਕੀ ਬਾਤ ਆ। ਲੈ ਨਹੀਂ, ਖੰਡ ਤਾਂ ਨਹੀਂ ਹੁੰਦੀ ਗੀ। ਇੱਕ ਜੰਮਿਆ ਵਾ ਸ਼ਹਿਦ ਵੀ ਹੁੰਦਾ ਇਹਨਾਂ ਕੋਲੇ, ਸਰੋਂ ਦਾ ਸ਼ਹਿਦ ਹੁੰਦਾ, ਇਹ ਤਾਂ ਦੂਜੇ ਹਰੇ। ਤੇ ਆ ਜਾ ਇੱਧਰ ਵੀ।
ਯੂਨੀਟੀ ਉੱਪਰ
Majha Majha self help group ਹਨਾ, ਪ੍ਰੋਸੈਸਿੰਗ ਪਲਾਂਟ ਹੈ, ਆਪਦੀ ਹਲਦੀ ਵਗੈਰਾ ਲਾ ਕੇ ਹਨਾ ਸਾਰਾ ਕੁਝ।
ਤਿਆਰ ਕਰਦੇ, ਗੁੜ ਵੀ ਕਰਦਾ ਪੂਰਾ
ਹਾਂ, ਆ ਆ ਗਏ ਆਲੂ
ਦੂਰੋਂ ਪੱਥਰ ਜੇ ਲਾ ਦੇ।
ਯੂਨੀਟਿਊਬਰ, ਇਹ ਜੀ ਵਨ ਹੁੰਦੇ ਆ ਮੇਰੇ ਖਿਆਲ। ਉਸ ਤੋਂ ਬਾਅਦ ਆਵੇ ਲੱਗੇ ਵੇ ਹਵਾ 'ਚ ਹੀ ਲੱਗਦੇ ਵੀ ਆਏ ਹੁੰਦੇ ਆ ਇਹ। ਇਹ ਮਿੱਟੀ ਦੇ ਵਿੱਚ ਨਹੀਂ ਤਿਆਰ ਹੁੰਦੇ ਹੁੰਦੇ। ਹਾਂ, ਇਹ ਉਵੇਂ ਉਵੇਂ ਹੀ ਹੋਣੇ ਹੁੰਦੇ ਆ। ਲੈ ਵੀ ਯਾਰ ਆ ਕੇ ਤੇਰੇ ਇਹ ਯਾਰ ਮੈਨੂੰ ਪਛਾਣ ਲੈਂਦੇ ਆ।
ਹਾਂ ਵੀ ਹੈਗੇ ਲਾਈਟਾਂ ਵਾਲੇ
ਪਾਵਰ ਸੇਵਰ ਜੀ ਤੋਂ ਪਤਾ ਨਹੀਂ ਇਹਨਾਂ ਕੋਲੇ ਹੋਣਗੇ ਬਿਜਲੀ ਬਚਾਉਣ ਵਾਲੇ ਯੰਤਰ।
ਇਹਨਾਂ ਕੋਲੇ ਕਰਲੀਆਂ ਭਿਉਣ ਵਾਲੇ ਵੀ ਹੁੰਦੇ ਆ।
ਹਾਂ, ਕਿਰਲੀਆਂ ਆਪ ਹੀ ਇਹ ਧੂੰਆਂ ਪੱਟੀ ਜਾਂਦੇ ਆ। ਲੈ ਵੀ ਆਵੇ ਆ ਗਏ ਆਲੂ ਹੀ ਆਲੂ। ਡਾਇਮਟ, ਇਹ ਅਲੱਗ-ਅਲੱਗ ਨਸਲਾਂ ਲਿਖੀਆਂ ਹੋਈਆਂ। ਡਾਇਮਟ ਹੋ ਗਿਆ, ਠੀਕ ਆ, ਇਹ ਹੋ ਗਿਆ ਵੈਰਾਈਟੀਆਂ। ਉਹਦਾ ਬਈ ਜਿੱਥੇ ਹੁਣ ਖੇਤੀਬਾੜੀ ਆਉਣੀ, ਉੱਥੇ ਫੀਡ ਨੇ ਤਾਂ ਆਉਣਾ ਹੀ ਆਉਣਾ।
ਮਹਾਰਾਜ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਆ ਜੀ?
ਹਾਂਜੀ, ਠੀਕ ਠਾਕ ਭਾਜੀ।
ਹਾਂ, ਹੋਰ ਦੱਸੋ।
ਬਹੁਤ ਵਧੀਆ ਜੀ, ਦੇਖਦੇ ਸਾਰੀਆਂ ਵੀਡੀਓ ਜੀ, ਬਹੁਤ ਸੋਹਣੀਆਂ ਜੀ।
ਚਲੋ ਬਾਈ, ਧੰਨਵਾਦ ਜੀ, ਧੰਨਵਾਦ ਬਾਈ।
ਹਾਂਜੀ ਹਾਂਜੀ, ਠੀਕ ਹੈ।
ਹੋਰ ਦੱਸੋ।
ਬਾਈ ਮਾੜਾ ਮੇਰੇ
ਸਤਿ ਸ੍ਰੀ ਅਕਾਲ ਜੀ।
ਹੋਰ ਸਰ, ਕੀ ਹਾਲ ਤੁਹਾਡੇ?
ਵਾਹ, ਵਧੀਆ ਸਰ, ਵਧੀਆ, ਧੰਨਵਾਦ ਜੀ, ਧੰਨਵਾਦ ਸਰ।
ਬਹੁਤ ਤੁਹਾਡੀਆਂ ਵੀਡੀਓ ਦੇਖਦੇ ਆ ਜੀ। ਮੈਂ ਅੱਗੇ ਵੀਰ ਨੂੰ ਪਛਾਣਿਆ, ਮੈਂ ਕਿਹਾ ਬਾਈ ਜੀ
ਅਸੀਂ ਕਿਹਾ ਚੱਲ ਲੈ ਲਈਏ ਕਲਿੱਪ ਇੱਕ ਹੁਣ ਹੋਰ।
ਘਰੇ ਮਿਸ ਹੈਪਨਿੰਗ ਹੋ ਗਈ ਸੀ ਨਾ ਆਪਣੇ ਕੋਲ, ਬੜਾ ਦੁੱਖ ਲੱਗਿਆ ਸਾਨੂੰ ਜੀ,
ਹਾਂਜੀ ਹਾਂਜੀ ਹਾਂਜੀ, ਬਸ ਕੰਮ ਹੀ ਉਹੋ ਜਿਹਾ ਹੋ ਗਿਆ ਜੀ, ਅਚਾਨਚੱਕ ਹੀ ਹੋ ਗਿਆ, ਬੱਸਾਂ ਹੀ ਆ ਜੀ।
ਬਹੁਤ ਦੁੱਖ ਲੱਗਿਆ ਸੀਗਾ ਜੀ। ਬੱਚੇ ਵੀ ਦੇਖਦੇ ਹੁੰਦੇ ਆ ਵੀਡੀਓ ਤੁਹਾਡੀਆਂ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਚਲੋ ਵਧੀਆ ਗੱਲ।
ਹੋਰ ਆਏ ਚਾਹ ਪਾਣੀ ਸੀ ਬਾਈ?
ਬਸ ਧੰਨਵਾਦ, ਠੀਕ। ਚਲੋ ਲੈ ਇਹ ਸੀਗਾ ਅੰਦਰ ਅੰਦਰ ਹਨਾ, ਇੱਕ ਹੀ ਹਾਲ ਬਣਾਇਆ ਹੋਇਆ ਇਹਨਾਂ ਨੇ।
ਕਰੋੜ ਰੁਪਏ ਤੱਕ ਦੀ ਇੱਕ ਰੇਂਜ ਹੈ ਇੱਕ ਕਿੱਲੇ ਤੋਂ, ਜਿਹਦੇ ਵਿੱਚ ਆਪਾਂ ਪੈਸੇ ਬਣਾ ਸਕਦੇ ਨੈਟ ਪ੍ਰੋਫਿਟ। ਹੁਣ ਇਹ ਸਿੱਖਣਾ ਆ ਪੱਚੀ ਹਜ਼ਾਰ ਬਣਾਉਣਾ,
ਲੈ ਵੀ ਹੁਣ ਕਿੱਧਰੋਂ ਲੱਗਣਾ ਆਪਾਂ
ਨਰਸਰੀ ਵਾਲੀ ਚੱਲ ਗਏ ਇੱਧਰ ਇਹ ਬਾਹਰ।
ਲੱਖ ਬਣਾਉਣਾ, ਦੋ ਲੱਖ ਬਣਾਉਣਾ, ਪੰਜ ਲੱਖ ਬਣਾਉਣਾ, ਪੰਜਾਹ ਲੱਖ
ਹੈ?
ਰਾਈਟ ਹੈ।
ਬਣਾਉਣ, ਇਹ ਸਾਰਾ ਕੁਝ ਆਪਾਂ ਸਿੱਖਦੇ ਹਾਂ, ਇਹ ਫਲੋਰ ਕਰ ਰਹੇ ਆ।
ਸੋਨਾਲੀਕਾ ਏਜੰਸੀ ਦੇਖ ਲਈਏ ਕਿ ਇੱਧਰ ਨੂੰ ਚੱਲੀਏ? ਆਪਾਂ ਐ ਨੂੰ ਚੱਲਦੇ ਆਂ ਉੱਪਰ ਦੀ ਹੋ ਕੇ, ਫਿਰ ਸੈਂਟਰ ਨੂੰ ਆ ਜਾਂਗੇ।
ਹੈ ਇੱਕ ਹੀ ਲੈਣਾ ਹੈ ਨਾ, ਇੱਕ ਹੀ ਆਏ ਜਾ ਕੇ ਤੇ ਉਹ ਪਿੱਛੋਂ ਦੀ ਆ ਜਾਣਾ
ਬਸ ਇੰਨੀਆਂ ਕੁ ਬੇਨਤੀਆਂ ਕਰਨੀਆਂ ਸੀਗੀਆਂ। ਆਉਣਾ ਜਾਣਾ ਰੱਖੋ, ਕੱਲੇ
ਐਂ ਜਾ ਕੇ
ਆਪਾਂ, ਇੱਥੇ ਆ ਕੇ ਮੁੱਕ ਜਾਣਾ ਬਸ।
ਇੱਕ ਦਿਨ ਮੇਲੇ ਦੇ ਉੱਤੇ ਆ ਕੇ ਨਾ ਸਾਰ ਲਿਆ ਕਰੋ।
ਫਿਰ ਆਪਾਂ ਵਿਚਾਲ ਦੀ ਹੋ ਜਾਂਗੇ।
ਬਾਦਸ਼ਾਹਪੁਰ ਸਾਡੇ ਕੋਲ ਆ, ਧੋਬੜੀ ਫਾਰਮ ਸਾਡੇ
ਚੱਲ ਠੀਕ ਆ, ਚੱਲ ਖਿੱਚਦੇ ਖਿੱਚਦੇ
ਲੈ ਵੀ
ਕੋਲ ਆ,
ਕਰ।
ਆ ਗਏ ਸ਼ਕਤੀਮਾਨ ਰੋਟਾਵੇਟਰ ਵਾਲੇ,
ਯੂਨੀਵਰਸਿਟੀ ਤੁਹਾਡੇ ਕੋਲ ਹੈਗੀ ਆ। ਜੇ ਹੋਰ ਕੋਈ ਨਹੀਂ ਤੁਹਾਨੂੰ ਨਹੀਂ ਵੀ
ਸਾਰਾ ਕੁਝ ਇਹਨਾਂ ਕੋਲੇ ਆ ਨਾ ਬਈ।
ਹੈ।
ਤੁਹਾਡਾ ਸਵਾਗਤ ਕਰਦਾ ਅਸੀਂ ਬਹੁਤ।
ਇਹ ਤਾਂ ਬਹੁਤ ਬਥੇਰਾ ਕੋਹਾ। ਇਹ ਮੇਰਾ ਥਿੰਦ ਵਾਲੇ ਆ, ਥਿੰਦ ਵਾਲੇ, ਥਿੰਦ ਇਲੈਕਟ੍ਰੀਕਲ, ਥਿੰਦ ਇਲੈਕਟ੍ਰੀਕਲ ਲੱਲੇ।
ਪੰਪ ਵੀ ਨਾਲ ਹੀ ਥੈਂਦਾ ਇਲੈਕਟ੍ਰੀਕਲ ਵਾਲੇ ਆ ਗਏ।
ਨਹੀਂ ਯਾਰ, ਇਹ ਥਿੰਦ ਐਗਰੋ ਵਾਲੇ ਆ।
ਅੱਛਾ, ਮੈਂ ਲੱਲੇ ਵਾਲੇ ਬਾਈ ਹੁਣਾਂ ਦਾ ਭੁਲੇਖਾ ਪੈ ਗਿਆ ਸੀ।
ਨਹੀਂ ਨਹੀਂ ਨਹੀਂ, ਥਿੰਦ ਐਗਰੋ ਆ, ਥਿੰਦ ਮਸ਼ੀਨਰੀ ਸਟੋਰ।
ਉੱਤਮ ਵਾਲੇ ਵੀ ਆ ਗਏ ਨਾਲ ਹੀ ਚ ਚੂਰਨ
ਸਬਸਿਡੀ ਉਪਲਬਧ ਆ ਕਹਿੰਦੇ। ਇਹ ਵੀ ਉਹਨਾਂ ਦੀ ਆ।
ਕਹਿੰਦੇ ਮਸ਼ੀਨਰੀ।
ਇਹ ਇਹਨਾਂ ਨੇ ਦੋ ਅਲੱਗ-ਅਲੱਗ ਕਰ ਲਏ ਯਾਰ, ਮਤਲਬ ਕਿ ਸ਼ਕਤੀਮਾਨ ਨੂੰ ਅਲੱਗ ਰੱਖਤਾ ਤੇ ਇਹ ਸ਼ਕਤੀਮਾਨ ਦੇ ਜਿਹੜੇ ਦੂਜੇ ਆ ਆਲੂਆਂ ਵਾਲਾ ਵਿਭਾਗ ਆ, ਇਹ ਅਲੱਗ ਰੱਖਤਾ।
ਹਾਂ,
ਆ ਇਧਰ ਲੈਂਡ ਫੋਰਸ ਆ ਗਿਆ ਹਨਾ। ਇੱਕ ਚੀਜ਼ ਤੂੰ ਖਿਆਲ ਕੀਤੀ ਆ, ਸਭ ਵੱਡੀ ਮਸ਼ੀਨਰੀ ਹੀ ਆ ਤੇ ਸਾਰੀ ਹਨਾ, ਟੋਟਲੀ
ਸਾਰੀ ਬਾਗ ਲੈ, ਕਿੱਡੇ ਕਿੱਡੇ ਟਰੈਕਟਰ ਬਾਈ ਲੈ,
ਨਿਊ ਹਾਲੈਂਡ। ਆਓ ਆਪਣੇ ਸਿਰ ਤੋਂ ਤਾਂ ਜਾਂਦੇ ਯਾਰ।
ਪੰਜਾਹ ਸੱਠ ਕਿਉਂ
ਇੱਕ ਸੌ ਪੰਜ।
ਬਾਲੇ ਵੱਡੇ ਟਰੈਕਟਰ ਆ ਬਈ
ਹਾਂ, ਬਹੁਤ ਜ਼ਿਆਦਾ
ਯਾਰ। ਜਵਾਕ ਬਈ ਬਾਹਰ ਜਾਈ ਜਾਂਦੇ ਲੋਕਾਂ ਦੇ।
ਹੈ। ਉਹ ਨਹੀਂ, ਇੱਧਰ ਪੈਲੀਆਂ ਬਹੁਤ ਆ, ਆਲੂ ਉਲੂ ਬਹੁਤ ਲਾਉਂਦੇ ਯਾਰ, ਆਲੂ ਗੰਨਾ ਬਹੁਤ ਆ ਸਾਰੇ।
ਅੱਛਾ,
ਉਹ ਗ੍ਰੇਡਰ ਹਰ ਮੇਰੇ ਹਿਸਾਬ ਨਾਲ ਗ੍ਰੇਡ ਕਰਨ ਵਾਸਤੇ ਆਲੂ ਉਲੂ।
ਹਾਂ ਹਾਂ ਹਾਂ। ਆਹ ਕਿਹੜੀ ਕੰਪਨੀ ਆ ਬਈ?
ਤੇ ਇਹ ਹੈਗੀ ਆ ਇਹਦਾ ਯਾਰ ਆਪਾਂ ਨੂੰ ਨਾਂ ਹੀ ਨਹੀਂ ਲੈਣਾ, ਡਿਊਚ ਫਾਰ ਕੇ ਕੀ ਕਹਿੰਦੇ ਆ।
ਨਾ ਹੀ ਬੜਾ ਵੱਡਾ ਇਹਦਾ ਤਾਂ ਯਾਰ।
ਸਤਿ ਸ੍ਰੀ ਅਕਾਲ ਜੀ।
ਹੂੰ,
ਹੋਰ ਜੀ ਭਾਜੀ ਕਿੱਦਾਂ?
ਬਾ ਵਧੀਆ ਬਾਈ, ਕੀ ਹਾਲ ਆ?
ਠੀਕ ਠੀਕ ਠਾਕ।
ਹੋਰ
ਹੋਰ ਪਹੁੰਚੇ ਫਿਰ ਜਲੰਧਰ ਸਾਡੇ?
ਬਸ ਮਾਰ ਲਿਆ ਕਿਹੜਾ ਤੁਹਾਡਾ।
ਠੀਕ ਹੈ, ਹੋਰ ਕਿੱਦਾਂ, ਠੀਕ ਠਾਕ?
ਬਸ ਵਧੀਆ, ਠੀਕ ਹੈ ਬਸ।
ਅੱਜ ਮੈਂ ਅਸੀਂ ਵੀ ਇੱਧਰ ਜਲੰਧਰ ਦਾ, ਉਹਦਾ ਵੀਡੀਓ ਤਾਂ ਦੇਖਦੇ ਰਹੀਦਾ।
ਅੱਛਾ ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ।
ਹਾਂਜੀ, ਠੀਕ ਠਾਕ ਹੈ ਜੀ।
ਹੋਰ ਦੱਸੋ।
ਇੱਥੇ ਜੇ ਖੜੇ ਹੋ ਮਾੜੀ ਫੋਟੋ ਸਾਹਮਣੇ ਵਾਸਤੇ ਕੀ ਪਤਾ ਜੇ ਵਧੀਆ।
ਐਂ ਕਰਦੇ ਆ,
ਐ ਨੂੰ ਕਰੋ ਇੱਧਰ ਨੂੰ।
ਆਏ ਨੂੰ
ਹਾਂ, ਕਾਲੀ ਆਉਂਦੀ ਪਰ ਆ ਜਾਓ।
ਖਿੱਚ ਦੇ। ਚੱਲ ਕੋਈ ਨੀ, ਗਾਹ ਕਰਕੇ ਐਂ ਕਰਦਾ ਹੱਥ ਹੀ ਹਿਲਾਉਣਾ ਆਪਾਂ। ਆ ਦੇਖੀ ਮਹਿੰਦਰਾ ਆ ਗਿਆ ਇਧਰ,
ਭੈਣੀ ਸਾਹਿਬ,
ਭੈਣੀ ਸਾਹਿਬ।
ਆਹ ਟਰੈਕਟਰ ਬਾਲੇ ਤਕੜੇ ਆ ਬਾਈ ਕੁਬੋਟਾ।
ਕਿਹੜੇ ਆ? ਇੱਕ ਬੋਟਾ ਪਤਾ ਨਹੀਂ ਯਾਰ, YouTube ਤੇ ਤਾਂ ਬਹੁਤ ਤਕੜੀਆਂ ਚੀਜ਼ਾਂ ਹੁੰਦੀਆਂ ਆ ਜਾ।
YouTube ਤੇ ਵੇਖਿਆ ਵੀਡੀਓ ਮੈਂ ਇਹਨਾਂ ਦੀ।
YouTube ਤੇ ਤਾਂ ਜਿਹੜਾ ਆ ਗਿਆ ਸਾਰਾ ਤਕੜਾ ਹੀ ਹੋਣਾ।
ਨੋਵਾ ਆ ਸੀਤੇ ਚਾਚੇ ਦਾ ਟਰੈਕਟਰ ਆ ਗਿਆ ਨਾ, ਸੀਤੇ ਚਾਚੇ ਦਾ ਟਰੈਕਟਰ ਆ ਗਏ।
ਇਹਦਾ ਇਹਦਾ ਨਤੀਜਾ ਹੈ। ਨਹੀਂ, ਇਹ ਨਹੀਂਗਾ ਯਾਰ, ਉਹ ਨੋਵੋ ਸੀ, ਉਹਦੇ ਨਾਲ ਦਾ ਨਹੀਂ ਉਹ ਛੇ ਸੌ ਪੰਜ ਨਹੀਂ ਕਿ ਪਚਵੰਜਾ?
ਹਾਂ, ਛੇ ਸੌ ਪੰਜ ਆ ਉਹਨਾਂ ਕੋਲੇ।
ਠੀਕ ਆ,
ਆਹ ਏਜੰਸੀ ਆ ਉਹਨਾਂ ਦੀ ਬਈ।
ਓਕੇ। Land ਫੋਰਸ, ਲੈਂਡ ਫੋਰਸ ਆ, ਲੈਂਡ
Indo force ਆ ਗਏ। ਇੰਡੋ ਫੋਰਸ ਨਹੀਂ ਹੈ।
ਕੋਈ ਨਹੀਂ, ਆਪ ਹੀ ਐਡਿਟ ਕਰ।
ਕੋਈ ਨਹੀਂ ਕੋਈ ਨਹੀਂ, ਚੱਲ ਕੋਈ ਨਹੀਂ, ਆਪਾਂ ਕਿਹੜਾ ਲੈਣੇ ਆ ਵੀ ਜਿਹੜਾ ਆਪਾਂ ਉਹ ਆ ਗਿਆ ਇਹਨਾਂ ਦਾ ਬੇਲਰ, ਗੋਲ ਗੋਲ ਕੱਢ ਕੇ ਕੱਢਦਾ ਇਹ ਉਹ ਗੱਠਾਂ।
ਗੱਠਾਂ ਟਾਇਰ ਵੇਖੋ ਕਿੰਨੇ ਬਾਈ ਚੌੜੇ ਵੇਖੋ ਕਿੰਨੇ ਹੋਣਗੇ, ਕਿੰਨੇ ਇੰਚੀ ਹੋਣਗੇ, ਕਿੰਨੇ ਇੰਚੀ।
ਹਾਂ ਹੈ ਕਿ ਕਿਹੜੇ ਆਏ ਆਹਾ ਆ ਪਤਾ ਨਹੀਂ ਆਵੇ ਲਿਖੇ ਹੋਣਗੇ ਉੱਤੇ ਪੰਜ ਸੌ ਪੰਜਾਹ ਸਤਾਰਾਂ।
ਆਹ ਵੇਖੋ।
ਆ ਗਈ ਲਮਕਨ, ਲਮਕਨ ਇਹ ਵੀ ਇਹ ਵੀ ਕਹਿੰਦੇ ਬਹੁਤ ਤਗੜੀ ਜੀ ਆ,
ਹੂੰ ਸੋਹਣਾ ਕੰਮ। ਪਾਵਰ ਪਲਾਓ ਇਹਨਾਂ ਕੋਲੇ, ਪਾਵਰ ਪਲਾਓ।
ਉਂਝ ਵੀ ਚੀਕ ਕਢਾਉਂਦੇ ਆ।
ਅੱਛਾ
ਆ ਜਾ ਆ ਜਾ, ਕਹਿੰਦੇ ਆਪਾਂ ਮਿੱਤਰਾਂ ਨੂੰ ਕੀ ਕੀ ਲੱਗਾ ਵਾ।
ਫਾਰਮ ਆਹ ਫਾਰਮ ਟਰੈਕ ਆ ਗਿਆ ਜੀ ਪੰਤਾਲੀ
ਮੇਰੇ ਹਿਸਾਬ ਨਾਲ ਅੱਧੇ ਘੰਟੇ ਦੇ ਮੋਬਾਈਲ ਆਪਾਂ vlog ਦੇ ਵਿੱਚ ਸਾਰਾ ਕੁਝ ਵਿਖਾ ਦੇਣਾ ਹਨਾ।
ਆਰਾਮ ਨਾਲ।
ਆ ਵੀ ਬਸ ਆਲੂ ਹੀ ਆਲੂ, ਆਲੂ ਹੀ ਆਲੂ। ਹੋਰ ਗੱਲਾਂ ਦੀਆਂ ਗੱਲਾਂ ਇਹਨਾਂ ਨੇ ਯਾਰ ਲੋਕੇਸ਼ਨ ਬਹੁਤ ਵਧੀਆ ਚੁਣੀ ਆ। ਵੇਖ ਤੂੰ ਬੈਕ ਸਾਈਡ ਤੇ
ਹੂੰ ਸੋਹਣਾ ਮਾਡਲ,
ਜੰਗ ਏ ਆਜ਼ਾਦੀ,
ਬਹੁਤ ਘੈਂਟ ਆ ਬਈ।
ਰਾਮਾ ਚੰਡੂ। ਆਵੇ ਲੈ ਆਪਣੇ ਖੇਤਾਂ 'ਚ ਕਿੱਥੇ ਆ ਚੱਲਦੇ ਯਾਰ, ਇੱਧਰ ਦੁਆਬੇ ਵਾਲੇ ਹੀ ਕੰਮ ਆ।
ਆਹ ਸੋਨਾਲੀਕਾ ਆ ਗਿਆ ਬਈ।
ਇਹ ਤਾਂ ਡਾਕਟਰ ਦੀ ਘਰ ਦੀ ਆ, ਘਰ ਦੀ ਕੰਪਨੀ ਆ। ਹਾਂ
ਐਸੋਸੀਏਸ਼ਨ ਨੇ ਇਹ ਬਹੁਤ ਵਧੀਆ ਹੈ। ਆਉਣ ਵਾਲੇ ਟਾਈਮ ਦੇ ਅੰਦਰ ਅਸੀਂ ਚਾਹੁੰਦੇ ਹਾਂ ਕਿ ਬਹੁਤ
ਬਸ ਖਿੱਚੀ ਜਾਂਦੇ ਮੋਟਾ ਮੋਟਾ। ਅਸੀਂ ਤੁਹਾਡੇ ਗਏ ਹੈ ਹੀ ਨਹੀਂ ਤੁਸੀਂ ਉੱਥੇ, ਬਾਹ ਆਉਣੇ ਆ ਕੋਈ ਨਹੀਂ ਦੁਬਾਰਾ, ਬਾਹ ਕੋਈ ਨਹੀਂ ਇੱਥੋਂ ਨਹੀਂ ਸਿੱਧੇ ਕਰ ਲੈ।
ਆਗੇ ਕੌਣ ਆਏਗਾ? ਜਲਦੀ ਨਾ, ਇੱਥੇ ਮੁੰਡੇ ਖੜੇ ਆ, ਤੁਸੀਂ ਆ ਜਾਓ, ਆ ਜਾਓ, ਆ ਜਾਓ, ਤੁਹਾਡੇ ਚ ਕੋਈ ਆ ਜਾਏ।
ਲੈ ਵੀ
ਓਹੋਏ
ਆ ਜਾਓ, ਸ਼ਾਈ ਨਾ, ਇੱਥੇ ਧੁੱਪ ਨਹੀਂ ਹੈਗੀ, ਆ ਜਾਓ ਜਲਦੀ ਨਾ, ਜਲਦੀ ਨਾ, ਜਲਦੀ ਨਾ।
ਇੱਥੇ ਤਾਂ ਬੋਲਣ ਦੀ ਲੋੜ ਹੀ ਨਹੀਂ।
ਵਿਚਾਰੀ ਲੈ ਹੀ ਗਈ ਖਿੱਚ ਤੂੰ ਕੇ ਕੱਟ।
ਕੋਈ ਵੀ ਇੱਕ ਦੋਸਤ ਪੰਜਾ ਲੜਾਣਾ ਹੈ ਸਰ, ਪੰਜਾ ਲੜਾਣਾ ਹੈ।
ਓਏ
ਪੰਜਾ ਪੰਜਾ ਲੜਾਉਣਾ
ਐਨੀਵਨ?
ਪੜਿਆ ਦੇ ਵਿਚਾਰੇ।
ਕਾਹਨੂੰ ਯਾਰ। ਆ ਗਏ ਮੈਸੀ ਟੈਫੇ ਫਰਗੂਸਨ, ਮੈਸੀ ਫਰਗੂਸਨ।
ਟਰੈਕਟਰ ਵੀ ਚੰਗੇ ਆ।
ਇਹ ਚੰਗੇ ਤਾਂ ਸਾਰੇ ਹੀ ਆ ਯਾਰ, ਰੰਗ ਰੁੰਗ ਤਾਂ ਬਹੁਤ ਸੋਹਣਾ ਵਾ ਇਹਦਾ। ਜਦੋਂ ਸਤਿ ਸ੍ਰੀ ਅਕਾਲ ਜੀ, ਕੀ ਹਾਲ?
ਤੋ ਗੁਰਵਿੰਦਰ ਗੁਰਵਿੰਦਰ ਸਰ ਜੁੜ ਚੁੱਕੇ ਸਾਡੇ ਨਾਲ।
ਇਹਦਾ ਜਦੋਂ ਜੱਟ ਦੇ ਖੇਤ ਜਾਂਦਾ ਉਦੋਂ ਪਤਾ ਲੱਗਦਾ ਕਿਹੜਾ ਚੰਗਾ ਕਿਹੜਾ ਕਿਹੜਾ ਮਾੜਾ ਵਾ।
ਰੁਪਏ ਦੇ ਡਿੱਕੇ ਚੜਦੇ ਉਦੋਂ।
ਨਹੀਂ ਆ ਹੋਰ ਵੀ ਬਹੁਤ ਵੱਧ ਤੋਂ ਵੱਧ ਜਨਤਾ ਹੈਗੀ ਆ। ਕਰਤਾਰ ਵਾਲੇ ਆ ਗਏ, ਇਹ ਆਪਦੀ ਕੰਬਾਈਨ ਲੈ ਕੇ ਆਏ ਆ, ਨਾਲ ਰੈਕਰ ਆ, ਬੇਲਰ ਆ, ਤੇ
ਆ ਕਿਹੜਾ ਆ ਗਿਆ ਬਈ? ਐਸ਼ੀ ਆਇਸ਼ਰ,
ਇਹ ਆਸ਼ਾ ਆ ਗਿਆ। ਆਸ਼ਾ ਆਹੋ ਆਇਸ਼ਰ ਹੀ ਆਉਂਦਾ, ਆਪਣਾ ਤਾਂ ਆਸ਼ਾ ਹੀ ਹੁੰਦਾ।
ਆਇਸ਼ਰ ਨਹੀਂ ਆ ਇੰਜਨ ਦਾ।
ਇਹਨੂੰ ਰੈਡੀਏਟਰ ਲਾਤਾ ਇਹਨਾਂ ਨੇ ਯਾਰ, ਕਮਾਲ ਆ
ਹਾਂ ਨਾਲੇ ਇਹਦੇ ਹੁੰਦਾ ਨਹੀਂ ਇਹਦੇ,
ਬਾਈ, ਜਰਮਨ ਦਾ ਇਹ।
ਕਹਿੰਦੇ ਗਰਮ ਨਹੀਂ ਹੁੰਦਾ
ਇੱਥੇ ਨਹੀਂ ਵੱਡਾ ਟਾਇਰ ਲਿਆ ਹਨਾ, ਇਹ ਰਾਜਪੁਰੇ ਦਾ ਲਿਆ ਸੀਗੇ।
ਕਿਹੜੀ ਦਾ।
One two three start.
Tyre he tyre.
B K T ਚੰਗਾ ਨਾਮ ਬਣਾ ਗਈ ਯਾਰ ਇਹ ਵੀ ਕੰਪਨੀ B K T।
Diesel power ਲੈ ਕੇ ਆਓ, Jio fuel power active technology.
ਧੀਰ ਟੰਡ ਆ ਵੇਖੀ ਹਾਲ ਕਿਹੋ ਜਿਹਾ, ਸਪਰਿੰਗ ਵੇਖ ਕਿੰਨੇ ਲੱਗੇ ਨੇ।
ਪਰ ਜੈਕ ਜੈਕਾਂ ਦੇ ਖੁੱਲਦੇ ਹੋਏ ਵੇ ਆ,
ਜਿੱਕਾ ਦੇ ਖੁੱਲਨੇ ਇੱਕ ਲੱਖ ਪੰਤਾਲੀ ਹਜ਼ਾਰ ਦੇ ਆ।
ਨਾਲ ਹੀ ਰੇਟ ਆ। ਆਹ ਤਵੀਆਂ, ਆਹ ਤਵੀਆਂ ਕਿਵੇਂ ਦੀਆਂ ਆਉਣ ਲੱਗ ਗਈਆਂ ਬਈ ਯਾਰ?
ਪਤਾ ਨਹੀਂ ਇਹ ਬਾਹੁ ਬਾਹੁ ਬਾ ਬਣਾਈ ਜਾਣਗੀਆਂ ਹੌਲੀ ਹੌਲੀ।
ਬਣਾਈ ਚਲੋ ਵੀਡੀਓ ਬਣਾਈ।
ਬਾ ਵਧੀਆ, ਠੀਕ ਠਾਕ, ਤੁਸੀਂ ਦੱਸੋ। ਅਸੀਂ ਅੱਜ ਇਸੇ ਕੰਮ ਤੇ ਹੀ ਆ, ਮਾਈਕ ਲਾ ਲਏ ਆ, ਹੌਲੀ ਹੌਲੀ ਬੋਲੀ ਚੱਲਦੇ ਆ।
ਬਾ ਬਣਾਈ ਜਾਂਦੇ ਆ
ਮੋਟਾ ਮੋਟਾ ਮੇਲਾ ਤੁਹਾਨੂੰ ਵਿਖਾ ਦੇਣਾ।
ਕਰਦੇ ਹਾਂ। ਤਕਰੀਬਨ ਜਿਵੇਂ ਦਾ ਏਰੀਆ ਬਈ ਉਵੇਂ ਦੇ ਸੰਦ ਆਉਣੇ ਸੀ।
ਉਹੋ ਜਿਹੇ ਆਉਣੇ ਆ। ਹੋਰ ਜੇ ਆਪਾਂ ਇੱਥੇ ਕਹਿ ਦਈਏ ਦੂਜੇ ਆਪਣੇ ਏਰੀਏ ਦੇ ਸੰਦ ਥੋੜ੍ਹਾ ਚੱਲਣਗੇ।
ਆਹ ਕੀ ਹੋਊਗਾ ਬਈ? ਵੱਟਾ ਛੰਗਣ ਵਾਲਾ
ਸ਼ਾਇਦ ਉਹੀ ਆ, ਉਹੀ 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 ਮਿ- ਵੱਟਾਂ ਨੂੰ ਮਿੱਟੀ ਲਾਉਣ ਵਾਲਾ
ਹੈਨਾ ਲਾਉਣ ਵਾਲਾ।
ਜੀ। ਸਤਿ ਸ੍ਰੀ ਅਕਾਲ, ਕੀ ਹਾਲ? ਬਾ ਵਧੀਆ,
ਵੀਡੀਓ ਬਹੁਤ ਵਧੀਆ ਹੁੰਦੀ ਤੁਹਾਡੀ।
ਧੰਨਵਾਦ ਬਾਈ।
ਹਾਂ,
ਕੀ ਹਾਲ ਹੈ? ਆਹੀ ਏਰੀਆ ਤੁਹਾਡਾ?
ਨਹੀਂ ਬਾਈ, ਆਪਣਾ ਹੈਗਾ ਸੁਲਤਾਨਪੁਰ। ਸੁਲਤਾਨਪੁਰ ਸੁਲਤਾਨਪੁਰ
ਸੁਲਤਾਨਪੁਰ। ਹਾਂ ਚਲੋ ਉਹ ਵੀ ਇਹ ਵੇਖ ਲਾ, ਫਾਰਮ ਟਰੈਕ ਦੇ ਹੀ ਆ ਸਾਰੇ। ਫਾਰਮ ਟਰੈਕ ਦੇ, ਫਾਰਮ ਟਰੈਕ ਪਾਵਰ, ਇੱਕ ਡੀਜੀ ਟਰੈਕ ਆ।
ਪਾਵਰ ਟਰੈਕ। ਹਾਂ, ਡੀ ਟਰੈਕ ਵੀ ਹੈਗਾ
ਉਹ ਗੇਲੇ ਕਾ ਗੇਲਾ ਕਿਹੜਾ ਹੈਗਾ ਹੈ?
ਉਹਦਾ। ਆਸ਼ਾ ਉਹਨਾਂ ਦਾ ਆਸ਼ਾ
ਆਸ਼ਾ। ਲੈ ਵੀ ਸਰਬਨ ਐਗਰੋ ਵਾਲੇ ਆ ਗਏ, ਸੰਗ ਸੰਗ ਸੰਗਰੀਆਂ ਵਾਲੇ।
ਬਈ, ਇਹਨਾਂ ਦਾ ਨਾਂ ਕਾਫੀ ਆ ਨਾ।
ਹਾਂ ਹਾਲ ਹੋਰ ਇਹਨਾਂ ਦਾ ਯਾਰ ਚੱਲਦਾ ਇਧਰ ਆ। ਤਿੰਨ ਸੌ ਸੱਠ ਡਿਗਰੀ ਵਾਲਾ ਕਿਰਾਇਆ ਆ ਗਿਆ
ਹੂੰ, ਇਹਨਾਂ ਨੇ ਘੁੰਮਦਾ ਕਿਰਾਇਆ ਬਣਾਇਆ।
ਸਾਢੇ ਸਾਢੇ ਬਿਆਲੀ ਹਜ਼ਾਰ ਦਾ।
ਆ ਗਈ ਜੌਂਡੀਅਰ,
ਜੌਂਡੀਅਰ ਜੌਂਡੀਅਰ ਵਾਲੇ
ਜੌਂਡੀਅਰ ਵਾਲੇ, ਜੌਂਡੀਅਰ ਵਾਲੇ। ਠੀਕ ਹੈ ਯਾਰ ਬਾਈ,
ਇੱਧਰ ਜ਼ਿਆਦਾ ਯਾਰ ਲੋਕ ਨਿਊ ਹਾਲੈਂਡ ਜਾਂ ਜੌਂਡੀਅਰ,
ਜ਼ਿਆਦਾ ਤਾਂ ਨਿਊ ਹਾਲੈਂਡ ਦੀ ਜ਼ਿਆਦਾ।
ਨਿਊ ਹਾਲੈਂਡ ਜ਼ਿਆਦਾ। ਬਾਕੀ ਜਿੰਨੇ ਜਿਹੋ ਜਿਹੇ ਇਹਨਾਂ ਦੇ ਸੰਦ ਆ, ਉਸ ਹਿਸਾਬ ਦੇ ਨਾਲ ਹੀ ਆ
ਹੂੰ, ਜਿਵੇਂ ਦੀ ਖੇਤੀ ਉਵੇਂ ਦੇ ਸੰਦ।
ਜਿਹੋ ਜਿਹੇ। ਹਾਂ ਠੀਕ ਹੈ।
ਮੇਰੇ ਹਿਸਾਬ ਨਾਲ ਬਈ ਲੇਬਰ ਦਾ ਕੰਮ ਉਹੀ ਘਟ ਜਾਣਾ ਯਾਰ,
ਲੇਬਰ ਮਿਲਦੀ ਨਹੀਂ ਯਾਰ, ਮਜਬੂਰੀ ਜੀ ਹੋਈ ਪਈ ਆ ਤੇ ਦੋਨੋਂ ਚੀਜ਼ਾਂ ਹੀ ਆ ਯਾਰ।
ਕਾਫੀ ਕੁਝ ਆ। ਪੰਪ ਆ ਗਏ,
ਲੇਬਰ ਬਿਨਾਂ ਸਰਦਾ ਵੀ ਨਹੀਂ ਬਾਈ, ਅਖੀਰ ਜਿੰਨੀ ਮਰਜ਼ੀ ਮਸ਼ੀਨਰੀ ਆਏ ਯਾਰ, ਜਿੱਥੇ ਬੰਦੇ ਨੇ ਆਉਣਾ ਉੱਥੇ ਬੰਦੇ ਨੇ ਆਉਣਾ।
ਜਿੱਥੇ ਬੰਦੇ ਨੇ ਕੰਮ ਆਉਣਾ ਉੱਥੇ ਬੰਦੇ।
ਹੁਣ ਸੰਦ ਹੀ ਜਦੋਂ ਐਡੇ ਐਡੇ ਆ ਗਏ, ਹੁਣ ਉਹਨੂੰ ਯਾਰ ਬੰਦਾ ਕੀ ਕਰ ਲੂ ਉੱਥੇ
ਆਹ ਤਾਂ ਜਹਾਜ਼ ਵਾਲੀਆਂ ਪੌੜੀਆਂ ਹੀ ਲਾਈਆਂ ਪਈਆਂ,
ਕਾਹ ਨੂੰ ਇਹ।
ਰੱਬ ਨੂੰ ਹੀ ਲਾਈਆਂ।
ਹਾਂ
ਇਹ ਮੇਰੇ ਹਿਸਾਬ ਦੇ ਨਾਲ ਬਈ
ਸਤਿ ਸ੍ਰੀ ਅਕਾਲ ਜੀ, ਕੀ ਹਾਲ?
ਸਤਿ ਸ੍ਰੀ ਅਕਾਲ ਭਾਜੀ, ਹੋਰ ਕਿੱਦਾਂ ਹਾਲ ਚਾਲ?
ਹੋਰ ਵਾਹ ਵਧੀਆ ਬਾਈ, ਤੁਸੀਂ ਦੱਸੋ?
ਠੀਕ ਠਾਕ।
ਵਾਹ ਵਧੀਆ ਜੀ। ਹੋਰ ਕੀ ਹਾਲ
ਕਰੋ ਕਦੇ ਆਏ ਜੇ?
ਹੈ?
ਕਰੋ ਕਦੇ ਆਏ ਜੇ?
ਹੋ ਗਿਆ ਬਸ ਅੱਧਾ ਪੌਣਾ ਘੰਟਾ, ਘੰਟਾ ਹੋ ਗਿਆ ਹੋਊਗਾ ਵੱਧ ਤੋਂ ਵੱਧ।
ਠੀਕ ਹੈ।
ਹਾਂ, ਹੋਰ ਦੱਸੋ?
ਹੋਰ ਸੁਣਾਓ ਨਵਾਂ ਤਾਜ਼ਾ?
ਵਾਹ ਵਧੀਆ, ਤੁਸੀਂ ਦੱਸੋ?
ਬਸ ਠੀਕ ਹੈ ਜੀ, ਵੀ ਹੁਣੇ ਆਏ ਹੀ ਆਏ।
ਠੀਕ ਹੈ। ਤੁਹਾਡੇ ਏਰੀਏ 'ਚ ਨਾ ਆਲੂ ਤੇ ਗੰਨਾ ਜ਼ਿਆਦਾ, ਆਲੂ ਗੰਨਾ ਜਾਂ ਜਿਵੇਂ ਉਸ ਤੋਂ ਬਾਅਦ ਦੇ ਵਿੱਚ ਉਹ ਮੱਕੀ
ਹਾਂਜੀ, ਇੱਧਰ ਆਲੂ ਤੇ ਗੰਨਾ ਹੀ। ਤੇ ਮੱਕੀ ਦਾ ਤਾਂ ਹੁਣ ਨਿਬੜ ਗਿਆ।
ਆ ਵੀ, ਚਲੋ ਇਹੀ ਇਹੀ ਮੇਨ ਫਸਲ ਆ ਨਾ, ਜੇ ਮੇਨ ਇਹੀ ਹੈ।
ਮੇਨ ਇਹੀ ਹੈ ਜੀ।
ਸਹੀ ਗੱਲ ਆ। ਹੋਰ ਠੀਕ ਹੈ?
ਹੋਰ ਵਧੀਆ ਜੀ, ਚੜ੍ਹਦੀ ਕਲਾ, ਤੁਸੀਂ ਦੱਸੋ?
ਠੀਕ ਹੈ, ਬਸ ਠੀਕ ਹੈ ਜੀ। ਚਲ ਲਓ, ਗੋਲਡ ਸਟਾਰ ਮਾਈਲੇਜ। ਅੱਜ ਆਪਾਂ ਸਾਰੇ ਮਸ਼ਹੂਰੀ ਕਰਦੇ ਸਾਰਿਆਂ ਦੀ ਜੀ ਸਰ। ਅੱਛਾ ਲਓ, ਇਹ ਜੈਲਦਾਰਾਂ ਦਾ ਹੀ ਇਹਨਾਂ ਦੀਆਂ।
ਇਹ ਸੀ ਬਾਈ ਜੈਲਦਾਰ ਵਾਲੇ ਹਨਾ।
ਫਿਰ ਆਪਾਂ
ਆਹ ਕਿਹੜੀ ਐਨ ਕਿ ਸੱਤ ਸੌ ਸੱਤ ਸੌ
ਐਕਸ ਯੂ ਵੀ, ਇਹ ਆਪਾਂ ਸੱਤ ਸੌ ਕਹਿੰਦੇ ਆ, ਸੱਤ ਸੌ ਕਹਿੰਦੇ ਆ, ਪਤਾ?
ਇਹ ਨਹੀਂ ਆਪਾਂ ਨੂੰ ਪਤਾ।
ਇਹ ਸੱਤ ਸੌ ਕਹਿੰਦੇ, ਇਹ ਸੱਤ ਸੌ ਨਹੀਂ ਕਹਿੰਦੇ ਹੈਗੇ, ਪਤਾ ਨਹੀਂ ਕੀ ਚੱਕਰ ਆ। ਮੇਰੇ ਖਿਆਲ ਨਾਲ ਉੱਥੋਂ ਤੱਕ ਆ ਗਿਆ, ਬੋਲਟ ਵਾਲੇ ਆ ਗਏ ਹਨਾ।
ਹਾਂ ਆ ਇੱਥੋਂ ਤੱਕ ਹੀ ਆ ਨਾ ਬਾਈ।
ਹਾਂ, ਇਹ ਬਿਨਾਂ ਕਿੱਕ ਵਾਲੇ ਬੋਲਟ ਆ, ਪਤਾ ਤੈਨੂੰ?
ਹਾਂ ਹਾਂ, ਨਾਲੇ ਇਹ ਸਨਮਾਨ ਕਰਨਾ ਮੇਰਾ ਮੇਲੇ ਦੇ ਆ ਕੇ ਤੁਸੀਂ ਕਰਨਾ।
ਇਹਨਾਂ ਨੇ ਇਸ ਇਸ ਬੋਲਟ ਦਾ ਉਹ ਤਾਂ ਮੈਂ ਤਾਂ ਕਰ ਦੂੰਗਾ ਐਗਰੀ ਜ਼ੋਨ।
ਨਹੀਂ, ਤੁਸੀਂ ਕਰਨਾ ਮੇਲੇ
ਮੇਰੇ ਖਿਆਲ ਆਪਾਂ ਅੱਜ ਕੰਪਨੀ ਕੋਈ ਨਹੀਂ ਛੱਡੀ ਏ ਆਪਣੇ ਬਲੌਗ 'ਚ ਵਿਖਾਉਣ ਵਾਲੀ।
ਨਾ। ਸਾਰੀਆਂ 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 ਕੱਢਤੀਆਂ ਬਾਈ।
ਲੈ ਸਾਰਿਆਂ ਨੇ ਮਸ਼ਹੂਰੀ ਕਰਤੀ ਤੇ ਉਹਨਾਂ ਕਾ ਦਸ ਦਸ ਹਜ਼ਾਰ ਰੁਪਏ ਸਾਡੇ ਖਾਤੇ 'ਚ ਪਾ ਦਿਓ।
ਯਾਰ ਆ ਫੇਰ ਆਏ ਬਈ, ਇਹ ਕੀ ਚੱਕਰ?
ਇਹ ਹੋਰ ਕੀ ਕੰਪਨੀ ਹੋਣੀ ਹੈ? ਇਹ ਵੀ ਹੈ ਵੀ ਇਹ ਵੀ ਮਹਿੰਦਰਾ ਦੇ
ਹਾਂ, ਇੱਥੋਂ ਮੇਰੇ ਨਾਲ ਦੀਪੂ ਗੱਡੀ ਇਹਨਾਂ ਦਾ ਲੈ ਗਿਆ ਸ਼ਾਇਦ।
ਇਹਨਾਂ ਲੱਗਿਆ ਸੀਗਾ ਪਿੰਡ ਲੋਹਾਰ ਲਾਂਬੜਾ।
ਫੇਰ ਯਾਰ ਮਹਿੰਦਰ ਹੀ ਆ ਗਈ ਯਾਰ।
ਹੂੰ ਚੱਲ ਗਏ।
ਹਾਂਜੀ,
ਬਹੁਤ ਗਰਮੀ ਸੀ ਯਾਰ। ਓਹੋ, ਚਲੋ ਮੈਂ ਨਾ ਮੇਲਾ ਸੋਹਣਾ ਸੀ ਯਾਰ, ਰਾਜਪੁਰ ਵਾਲਿਆਂ ਨੂੰ ਬੈਸਟ ਸੀਗਾ, ਭੀੜ ਵੀ ਬਹੁਤ ਸੀ।
ਹੋਰ ਯਾਰ
ਬਾਕੀ ਇੱਕ ਆ ਯਾਰ, ਇੱਧਰ ਨਾ ਲੋਕ ਤਕੜੇ ਆ, ਇਹ ਗੱਲ ਮੰਨਣੀ ਪਊਗੀ।
ਪਿਆਰ ਵੀ ਬਹੁਤ ਮਿਲਿਆ।
ਪਿਆਰ ਤਾਂ ਚਲੋ ਮਹਾਰਾਜ ਦੀ ਕਿਰਪਾ, ਜਿਉਂਦੇ ਵਸਦੇ ਰਹਿਣ ਆਪਣੇ ਦਰਸ਼ਕ ਜਿਹੜੇ ਆਪਣੀਆਂ ਵੀਡੀਓ ਵੇਖਦੇ ਆ। ਆਏ ਹਾਏ, ਵੀਡੀਓ ਵੀ ਅੱਜ ਬਹੁਤ ਬਣਾ ਲਈਆਂ ਯਾਰ, ਉਮੀਦ ਨਹੀਂ ਸੀ ਹਨਾ, ਪਾਵਾਂਗੇ ਅੱਗੇ ਤੇ।
ਹੂੰ
ਚਲੋ ਠੀਕ ਆ ਜੀ।
ਸਮਾਂ ਤਾਂ ਵੈਸੇ ਮਸਾਂ ਹੀ ਮਿਲਿਆ ਵੀਡੀਓ ਬਣਾਉਣ ਦਾ, ਕਿਉਂਕਿ
ਹੈ ਆਹੋ, ਧੱਕੇ ਨਾਲ ਹੀ।
ਹਾਂ ਬਸ ਚੱਲੀ ਗਿਆ।
ਵੈਸੇ ਮੈਕ ਚੈੱਕ ਹੋ ਗਿਆ ਜੇ ਆਪਣੇ ਸਸਤੇ ਜੀ ਹਨਾ।
ਹਾਂ ਹਾਂ
ਜੇ ਵਧੀਆ ਰਹੇ ਤਾਂ ਆਪਾਂ ਪਾਵਾਂਗੇ ਲਿੰਕ, ਜੇ ਕਿਸੇ ਨੇ ਮੈਕ ਲੈਣੇ ਹੋਏ ਐਮਾਜ਼ੋਨ ਤੋਂ, ਹੈ ਵੀ ਸਸਤੇ, ਪੈਂਤੀ ਸੌ ਰੁਪਏ ਦੇ ਹੈਗੇ ਸਾਰੇ, ਪਰ ਬਾਈ ਕੁਆਲਿਟੀ ਪੈਂਤੀ ਹਜ਼ਾਰ ਨੂੰ ਟੱਕਰ ਦਿੰਦੀ ਆ।
ਹੂੰ ਹੂੰ
ਇਹ ਗੱਲ ਹੈਗੀ ਆ ਨਾ, ਪੈਂਤੀ ਹਜ਼ਾਰ ਨੂੰ ਟੱਕਰ ਦਿੰਦੀ।
ਹਾਂ ਬਈ ਪੂਰੀ ਆ ਇਹ।
ਬਾਕੀ ਜੋ ਘਰੇ ਆ ਕੇ ਐਡਿਟ ਕੀਤੀ ਉਦੋਂ ਪਤਾ ਲੱਗ ਜੂ। ਚਲੋ ਠੀਕ ਆ ਯਾਰ, ਧੰਨਵਾਦ ਬਾਈ, ਜੇ ਤੁਸੀਂ ਸਾਰੀ ਵੀਡੀਓ ਵੇਖੀ ਆ ਤਾਂ ਬਹੁਤ ਬਹੁਤ।